ਮੰਨ ਲਓ ਜਿਹੜਾ ਬੰਦਾ ਨਸ਼ਈ ਆ ਜਾਂ ਜਿਹੜਾ ਬੰਦਾ ਉਲਟ, ਉਹ ਉਹ ਕਹਿੰਦਾ ਵੇਖੋ ਜੀ ਮੈਂ ਵੀ ਤਾਂ ਰੱਬ ਦੇ ਹੁਕਮ 'ਚ ਸ਼ਰਾਬ ਪੀ ਰਿਹਾ ਵੀ ਮੈਨੂੰ ਮੈਂ ਆਪਾਂ ਕਹਿੰਦੇ ਨੇ ਵੀ ਭਾਈ ਬਾਣੀ ਪੜ੍ਹ ਗੁਰਦੁਆਰੇ ਆ, ਤੇ ਉਹ ਨਸ਼ੇ ਕਰਨ ਵਾਲਾ ਕਹਿੰਦਾ ਵਾ ਵੀ ਵੇਖੋ ਜੀ ਮੈਂ ਤੇ ਜਦੋਂ ਰੱਬ ਦਾ ਹੁਕਮ ਆਊਂਗਾ।
ਹੁਣ ਹਾਂਜੀ,
ਹੁਣ ਰੱਬ ਦਾ ਹੁਕਮ ਕਿਵੇਂ ਆਵੇ ਉਹਨੂੰ?
ਹੁਣ ਉਹਨੂੰ ਇਹ ਆਈਡੀਆ ਦਿੱਤਾ ਕਿਹਨੇ ਆ? ਰੱਬ ਨੇ ਉਹਨੂੰ ਪੀਣ ਲਾਤਾ, ਤੇ ਜੇ ਰੱਬ ਨੇ ਪੀਣ ਲਾਤਾ ਤੇ ਉਹ ਮੇਰੇ ਕਹਿੰਦੇ ਕਿੱਦਾਂ ਛੱਡ ਗਿਆ?
ਹੂੰ ਨਹੀਂ, ਤੁਹਾਡੇ 'ਚ ਰੱਬ ਵਸਿਆ ਨਾ, ਤੁਸੀਂ ਰੱਬ ਦੇ ਜ਼ਰੀਏ ਕਿਹਾ, ਤੁਹਾਡੇ ਬਚਨ ਰੱਬ ਵਰਗੇ ਲੱਗੇ ਨਾ ਉਹਨੂੰ।
ਤੇ ਰੱਬ ਜੇ ਰੱਬ ਨੇ ਇਦਾਂ ਕਹਿਣਾ ਤੇ ਫਿਰ ਸਾਰਾ ਸਮਾਜ ਸੁਧਰ ਕਿਉਂ ਨਹੀਂ ਜਾਂਦਾ?
ਉਹ ਇਹੀ ਤਾਂ ਸਵਾਲ ਕਰਦੇ ਹੋ, ਇਹੀ ਇਹੀ ਤਾਂ ਆਪਾਂ ਸੰਗਤ ਨਾਲ ਇਹੀ ਤਾਂ ਵਿਚਾਰ ਦੱਸ ਰਹੇ ਆ ਵੀ ਇੱਕ ਪਾਸੇ ਸਾਰੇ ਖੜੇ ਇਸ ਚੀਜ਼ ਦੇ ਉੱਤੇ, ਸਾਡੇ ਪ੍ਰਚਾਰਕ ਵੀ, ਸਾਡੇ ਸਾਰਾ ਕੁਝ ਵੀ, ਰੱਬ ਪਰਮਾਤਮਾ ਸਾਰਾ ਕੁਝ ਕਰਦਾ, ਉਹਦੇ ਉਹ ਸਮਰੱਥ, ਠੀਕ ਹੈ, ਸਮਰੱਥ ਹੈ ਨਾ, ਪਰ ਉਹ ਨਿਯਮ ਦੇ ਵਿੱਚ ਸਾਨੂੰ ਪੈਦਾ ਕਰਦਾ ਹੈ, ਮਨੁੱਖ ਨੂੰ ਪੈਦਾ ਕਰਦਾ ਹੈ, ਤੇ ਮਨੁੱਖ ਦੀ ਜ਼ਿੰਮੇਵਾਰੀ ਕੀ ਲਾਉਂਦਾ ਉਹ?
ਜੇ ਰੱਬ ਨੇ ਹੀ ਸਾਰਾ ਕੁਝ ਕਰਨਾ। ਹੂੰ ਹਾਂ ਹਾਂ
ਮਨੁੱਖ ਦੀ ਕੀ ਜ਼ਿੰਮੇਵਾਰੀ ਬਣਦੀ? ਕੀ ਕਿਹਾ ਗੁਰਬਾਣੀ ਨੇ ਉਹਦੇ ਵਿੱਚ? ਲਫ਼ਜ਼ ਧਰਮਰਾਜ, ਚਿੱਤਰਗੁਪਤ, ਜਮਦੂਤ ਹਨਾ, ਜਮ, ਇਹ ਲਫ਼ਜ਼ ਵਰਤੇ ਗਏ ਆ, ਉਹ ਕਿਸ ਗੱਲ ਦਾ ਪ੍ਰਤੀਕ ਹੈ?
ਹਾਂਜੀ ਹਾਂਜੀ ਹਾਂਜੀ। ਧਰਮਰਾਜ ਹੈ, ਧਰਮ ਦਾ ਅਰਥ ਹੈ ਜਿੱਥੇ ਧਰਮ ਦਾ ਰਾਜ ਹੋਵੇ, ਭਾਵ ਸੱਚ ਦਾ ਰਾਜ। ਹੁਣ ਸੱਚ ਦਾ ਰਾਜ ਹੋਣਾ ਕਿੱਥੇ ਹੈ? ਉਹ ਇਸ ਹਿਰਦੇ ਦੇ ਵਿੱਚ ਹੀ ਹੋਣਾ ਨਾ। ਜਿੱਦਾਂ ਭਗਤ ਰਵਿਦਾਸ ਜੀ ਨੇ ਕਿਹਾ ਵੀ ਬੇਗਮਪੁਰਾ ਸ਼ਹਿਰ ਕੋ ਨਾਉ। ਹੁਣ ਬੇਗਮਪੁਰਾ ਬਣਨਾ ਕਿੱਥੇ ਹੈ? ਸੰਸਾਰ ਤੋਂ ਬਾਹਰ ਤੇ ਬਣਨਾ ਨਹੀਂ ਕਿਤੇ, ਉਹ ਬਣਨਾ ਸਾਡੇ ਆਪਣੇ ਜੀਵਨ ਦੇ ਵਿੱਚ, ਉਹ ਬਣਨਾ ਸਾਡੀ ਸੋਚ ਦੇ ਵਿੱਚ।
ਹੂੰ
ਚਿੱਤਰ ਗੁਪਤ ਦਾ ਅਰਥ ਹੈ ਮੇਰੇ ਚਿੱਤ ਦੇ ਗੁਪਤ ਖਿਆਲ, ਜਿਨ੍ਹਾਂ ਨੂੰ ਮੇਰੇ ਚਿੱਤ ਦੇ ਗੁਪਤਾਂ ਨੂੰ ਤੁਸੀਂ ਨਹੀਂ ਜਾਣ ਸਕਦੇ, ਤੁਹਾਡੇ ਨੂੰ ਮੈਂ ਨਹੀਂ ਜਾਣ ਸਕਦਾ।
ਹੈ ਵੀ ਮੈਨੂੰ ਜੀ ਧਰਮਰਾਜ ਦਾ ਲੇਖਾ ਜਿਹੜਾ ਵਾ ਉਹ ਉੱਥੇ ਕੋਹਲੂ ਪੀੜੇ ਜਾਂਦੇ ਆ, ਉੱਥੇ ਉਹਨਾਂ ਨੂੰ ਸਜ਼ਾਵਾਂ ਦਿੱਤੀਆਂ ਜਾਂਦੀਆਂ ਨੇ, ਇਹੋ ਜਿਹੀਆਂ ਮਨੋਕਲਪਿਤ ਫੋਟੋਆਂ ਬਣਾ ਕੇ ਵੀ ਸਾਡੇ ਸਾਹਮਣੇ ਰੱਖੀਆਂ ਗਈਆਂ ਜਾਂ ਸਾਨੂੰ ਵਿਖਾਈਆਂ ਗਈਆਂ।
ਹਾਂਜੀ ਹਾਂਜੀ।
ਮਤਲਬ ਇਹ ਆ ਵੀ ਕੀ ਜਿਉਂਦੇ ਜੀ ਇਹ ਜ਼ਿੰਮੇਵਾਰੀ ਦੇ ਵਿੱਚ ਪੈ ਕੇ ਕੁਝ ਸਮਝਣਾ ਕਿ ਜਾਂ ਮਰਨ ਤੋਂ ਬਾਅਦ ਦਾ ਕੋਈ ਹੈਗਾ ਇਹੋ ਜਿਹਾ ਸੰਕਲਪ?
ਨਹੀਂ, ਪਾਤਸ਼ਾਹ ਜੀ ਕਹਿੰਦੇ ਪਾਂਚ ਤੱਤ ਕੋ ਤਨ ਰਚਿਓ ਜਾਨੋ ਚਤਰ ਸੁਜਾਨ, ਜਿਹਤੇ ਉਪਜਿਓ ਨਾਨਕਾ ਲੀਨ ਤਾਹਿ ਮੈਂ।
ਜਿਹੜੀ ਜਾਨੂ ਜਤਰ ਮਾਨ।
ਕਹਿੰਦੇ ਵੀ ਇਹ ਪੰਜਾਂ ਤੱਤਾਂ ਦਾ ਸਰੀਰ ਬਣਿਆ, ਤੇ ਜਿੱਦਣ ਇਹ ਸਰੀਰ ਬਣਿਆ, ਇਹ ਬਣਿਆ ਮਾਂ ਦੀ ਗਰਭ ਦੇ ਵਿੱਚ, ਠੀਕ ਹੈ।
ਹੂੰ
ਜਦੋਂ ਗਰਭ 'ਚ ਇਹਦਾ ਸਰੀਰ ਬਣਿਆ ਤੇ ਇਹਦੀ ਹੋਂਦ ਹੈ ਸਿਰਫ ਸ਼ਮਸ਼ਾਨ ਘਾਟ ਤੱਕ ਦੀ, ਜਿਹੜੇ ਸਰੀਰ ਦੀ ਹੈ।
ਠੀਕ ਹੈ।
ਤੇ ਆਤਮਾ ਜਿਹਨੂੰ ਆਪਾਂ ਕਹਿੰਦੇ ਹਾਂ, ਜਦ ਸਾਡੇ ਅੰਦਰ ਸਵਾਸ ਚੱਲਦੇ ਨੇ।
ਹੂੰ
ਵੈਸੇ ਤਾਂ ਬਹੁਤ ਤਾਤ ਥਾਂ ਤੇ ਬਾਣੀ ਨੇ ਸਵਾਸਾਂ ਨੂੰ ਇੱਕ ਪਵਨ ਕਿਹਾ, ਪਵਨੇ ਮੇ ਪਵਨ ਸਮਾਇਆ। ਤੇ ਜਦੋਂ ਤੁਹਾਡੀ ਇਹ ਮੌਤ ਹੋਈ ਤੇ ਨਿਕਲਿਆ ਕੀ ਅੰਦਰੋਂ? ਹਵਾ ਹੀ ਨਿਕਲੀ ਹੈ ਨਾ, ਸਾਹ ਹੀ ਨਿਕਲਿਆ ਨਾ।
ਹੂੰ
ਤੇ ਹਵਾ ਬਾਹਰ ਚੱਲਦੀ ਸੀ, ਅੰਦਰੋਂ ਨਿਕਲੀ, ਉਹ ਬਾਹਰ ਵਾਲੀ ਹਵਾ 'ਚ ਲੀਨ ਹੋ ਗਈ।
ਲੀਨ ਹੋ ਗਈ, ਲੀਨ ਹੋ ਗਈ,
ਪਵਨੇ ਮੇ ਪਵਨ ਸਮਾਇਆ, ਜੋਤੀ ਮੈਂ ਜੋਤ ਰਲ ਜਾਇਆ।
ਜੋਤ ਰਲ ਜਾਏ।
ਸਾਡੇ ਅੰਦਰ ਇੱਕ ਜੋਤ ਕਹੀ ਗਈ ਵੀ ਪ੍ਰਮਾਤਮਾ ਨੇ ਜੋਤ ਪਾ ਕੇ ਭੇਜੀ ਹੈ। ਉਹ ਜੋਤ ਕੀ ਹੈ? ਉਹ ਵੀ ਹਵਾ ਹੀ ਹੈ। ਨਾਮ ਦੋ ਨੇ, ਜਿਹਦਾ ਸੁਰਤ ਮਨ ਬੁੱਧ। ਸੁਰਤ ਵੀ ਉਹੀ ਹੈ ਤੇ ਬੁੱਧ ਵੀ ਉਹੀ ਹੈ। ਤੁਹਾਨੂੰ ਜੇ ਦੁੱਖ ਮਿਲਿਆ ਤੇ ਇਹ ਤੁਹਾਡੇ ਪਿਛਲੇ ਕਰਮਾਂ ਕਰਕੇ, ਜੇ ਸੁੱਖ ਮਿਲਿਆ ਤੇ ਤੁਹਾਡੇ ਪਿਛਲੇ ਕਰਮਾਂ ਕਰਕੇ।
ਸਵੈਕੀ ਗੱਲ, ਸਵੈਕੀ ਗੱਲ।
ਹੁਣ ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਉਂਦੀ ਭਈ ਜਦੋਂ ਆਪਾਂ ਵੇਖਦੇ ਹਾਂ ਵੀ ਸੰਸਾਰ ਦੀ ਸਾਡੀਆਂ ਭਾਰਤ ਦੀਆਂ ਜੇਲ੍ਹਾਂ ਤੇ ਇਦਾਂ ਦੀਆਂ ਨੇ ਵੀ ਜਿੱਥੇ ਵਿੱਚ ਬੇਗੁਨਾਹੇ ਬੰਦੇ ਨੂੰ ਵੀ, ਜਿੱਦਾਂ ਸਾਡੇ ਸਿੱਖ ਬੰਦੀ ਸਿੰਘ ਨੇ ਅੱਜ ਤੱਕ ਜੇਲ੍ਹਾਂ 'ਚ ਨੇ, ਜਗਤਾਰ ਸਿੰਘ ਹਵਾਰੇ ਦਾ ਕਸੂਰ ਕਿੰਨਾ ਕੁ ਸੀ?
ਹੂੰ ਬਿਲਕੁਲ।
ਇੱਕ ਖਾੜਕੂ ਸਿੰਘ ਨੂੰ ਮੋਟਰਸਾਈਕਲ ਤੇ ਬਿਠਾਇਆ ਸੀ ਨਾ, ਕੋਈ ਵੱਡਾ ਕਸੂਰ ਤਾਂ ਨਹੀਂ, ਪਰ ਉਸੇ ਉੱਤੇ ਉਹ ਕੇਸ ਪਾ ਕੇ ਉਹਨੂੰ ਜਲੀਲ ਕਰਨਾ, ਘਰੋਂ ਭਜਾ ਦੇਣਾ।
ਹੂੰ
ਕਿੰਨੇ ਸਾਡੇ ਸਿੰਘ ਆ ਸਜ਼ਾ ਪੂਰੀਆਂ ਹੋਣ ਤੋਂ ਬਾਅਦ ਵੀ ਅੰਦਰ ਬੈਠੇ ਨੇ। ਇਹ ਆ ਸਾਡੇ ਭਾਰਤ ਦਾ ਇੱਕ ਕਾਨੂੰਨ, ਵਿਦੇਸ਼ਾਂ ਦਾ ਕਾਨੂੰਨ ਇਦਾਂ ਦਾ ਨਹੀਂ। ਤੇ ਪ੍ਰਮਾਤਮਾ ਦਾ ਇਹ ਕਿਹੜਾ ਕਾਨੂੰਨ ਆ ਵੀ ਜਿਹੜਾ ਬੰਦਾ ਇੱਥੇ ਕੁਕਰਮ ਕਰੇਗਾ ਉਹ ਚੁਰਾਸੀ ਲੱਖ ਜੂਨਾਂ 'ਚ ਭੋਗ ਕੇ ਆਏਗਾ? ਪਰਮਾਤਮਾ ਦਾ ਕਾਨੂੰਨ ਤਾਂ ਫਿਰ ਸਾਡੇ ਭਾਰਤ ਦੇ ਕਾਨੂੰਨ ਨਾਲੋਂ ਮਾੜਾ ਵੀ ਜਾ ਰਿਹਾ।
ਨਰਕ ਦਾ ਤੇ ਸਵਰਗ ਦਾ ਜਿਹੜਾ ਝਾਂਸਾ ਦਿਖਾਇਆ ਜਾ ਰਿਹਾ ਉੱਪਰ, ਹਾਲਾਂਕਿ ਉੱਪਰ ਜਿਹੜਾ ਦਿਖਾਇਆ ਜਾ ਰਿਹਾ ਉਹ ਕਿਵੇਂ ਉਹ ਕਿਵੇਂ ਦਾ ਦਿਖਾਇਆ ਜਾਂਦਾ ਉੱਪਰ ਕੀ?
ਹਾਂਜੀ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਾਰੀਆਂ ਸੰਗਤਾਂ ਜਿੱਥੇ ਸੋਸ਼ਲ ਮੀਡੀਆ ਰਾਹੀਂ ਹੋਰ ਬਹੁਤ ਜਾਣਕਾਰੀ ਪ੍ਰਾਪਤ ਕਰਦੇ ਹੋ, ਉੱਥੇ ਆਪਾਂ ਨਾਲ ਨਾਲ ਸਾਡਾ ਇੱਕ ਮਨ ਦੀ ਤਮੰਨਾ ਹੁੰਦੀ ਹੈ, ਇੱਛਾ ਹੁੰਦੀ ਹੈ ਵੀ ਸੰਗਤ ਰਾਹੀਂ ਸੰਗਤ ਨੂੰ ਗੁਰਬਾਣੀ ਦਾ ਗਿਆਨ, ਸਿੱਖ ਇਤਿਹਾਸ ਦੀ ਜਾਣਕਾਰੀ ਉਹ ਸੋਸ਼ਲ ਮੀਡੀਆ ਰਾਹੀਂ ਦਿੰਦੇ ਰਹੀਏ। ਸੋ ਅੱਜ ਮੇਰੇ ਨਾਲ ਕੌਮ ਦੀ ਮਹਾਨ ਸ਼ਖਸੀਅਤ ਪ੍ਰਚਾਰਕ ਭਾਈ ਅੰਗਰੇਜ਼ ਸਿੰਘ ਜੀ ਰਤੋਕੇ ਜੁੜੇ ਨੇ। ਸੋ ਇਹਨਾਂ ਨਾਲ ਸਬੱਬ ਬਣਿਆ ਗੱਲਬਾਤ ਕਰਨ ਦਾ। ਅੱਜ ਅਸੀਂ ਇੱਕ ਵਿਸ਼ੇ ਦੇ ਉੱਤੇ ਵਿਚਾਰ ਕਰਾਂਗੇ ਕਿ ਗੁਰਬਾਣੀ ਦੇ ਵਿੱਚੋਂ ਜਿੱਥੇ ਅਸੀਂ ਕਿਤੇ ਨਾ ਕਿਤੇ ਗੁਰਬਾਣੀ ਦੀਆਂ ਪੰਕਤੀਆਂ ਪੜ੍ਹ ਕੇ ਜਾਂ ਸਾਡੇ ਅਰਥ ਕਰਨ ਵਿੱਚ ਜਾਂ ਸਮਝਾਉਣ ਵਿੱਚ ਜਾਂ ਸਮਝਣ ਵਿੱਚ ਕਿਤੇ ਨਾ ਕਿਤੇ ਸਾਨੂੰ ਭੁਲੇਖਾ ਪੈ ਜਾਂਦਾ ਤੇ ਜਿਹਦੇ ਕਰਕੇ ਅਸੀਂ ਗੁੰਮਰਾਹ ਹੋ ਜਾਂਦੇ ਹਾਂ। ਸਾਨੂੰ ਇੰਝ ਲੱਗਦਾ ਵਾ ਵੀ ਜਿਵੇਂ ਇੱਕ ਵਿਦਵਾਨ ਇਹ ਗੱਲ ਕਰ ਰਿਹਾ, ਦੂਜਾ ਵਿਦਵਾਨ ਦੀ ਗੱਲ ਕੱਟ ਰਿਹਾ। ਕੀ ਇਹ ਗੱਲਾਂ ਇਸ ਤਰ੍ਹਾਂ ਹੋ ਰਹੀਆਂ ਨੇ? ਆਪਾਂ ਇਸ ਚੀਜ਼ ਦੇ ਉੱਤੇ ਜਾਣਨ ਵਾਸਤੇ ਭਾਈ ਸਾਹਿਬ ਨਾਲ ਗੱਲਬਾਤ ਕਰਦੇ ਹਾਂ ਵੀ ਗੁਰਬਾਣੀ ਧਰਮਰਾਜ, ਚਿੱਤਰਗੁਪਤ, ਭੂਤ ਪ੍ਰੇਤ ਜਾਂ ਜਦੋਂ ਪ੍ਰਾਣੀ ਮਰਦਾ ਏ ਉਹ ਕਿੱਥੇ ਜਾਂਦਾ ਏ ਜਾਂ ਜਿਉਂਦੇ ਜੀ ਸਾਡੀ ਜ਼ਿੰਮੇਵਾਰੀ ਕੀ ਬਣਦੀ ਏ, ਇਸ ਵਿਸ਼ੇ ਦੇ ਨਾਲ ਆਪਾਂ ਜੁੜੀਆਂ ਹੋਈਆਂ ਗੱਲਾਂ ਬਾਤਾਂ ਭਾਈ ਸਾਹਿਬ ਸਾਂਝ ਪਾਉਂਦੇ। ਆਓ ਫਤਿਹ ਦੀ ਸਾਂਝ ਪਾਈਏ। ਭਾਈ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਈ ਸਾਹਿਬ ਜੀ, ਅਸਲ ਦੇ ਵਿੱਚ ਆਪਾਂ ਜਦੋਂ ਗੁਰਬਾਣੀ ਨੂੰ ਪੜ੍ਹਦੇ ਹਾਂ, ਵਿਚਾਰਦੇ ਹਾਂ, ਉਹਦੇ ਵਿੱਚ ਲਫ਼ਜ਼ ਧਰਮਰਾਜ, ਚਿੱਤਰਗੁਪਤ, ਜਮਦੂਤ, ਹਨਾ, ਜਮ, ਇਹ ਲਫ਼ਜ਼ ਵਰਤੇ ਗਏ ਆ।
ਹਾਂਜੀ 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 ਹਾਂਜੀ
ਉਹ ਕਿਸ ਗੱਲ ਦਾ ਪ੍ਰਤੀਕ ਹੈ, ਸੰਕੇਤ ਕਿਸ ਗੱਲ ਦਾ? ਪਹਿਲਾਂ ਤਾਂ ਆਪਾਂ ਨੂੰ ਇਹ ਗੱਲ ਵਿਚਾਰੀਏ।
ਵੀਰ ਜੀ, ਆਪਾਂ ਜਦੋਂ ਗੁਰਬਾਣੀ ਨੂੰ ਪੜ੍ਹਦੇ ਆ ਨਾ, ਉਹਦੇ ਅਰਥ ਦੋ ਪ੍ਰਕਾਰ ਨਾਲ ਕੀਤੇ ਜਾਂਦੇ ਨੇ। ਇੱਕ ਆ ਵੀ ਬਾਣੀ ਦੀਆਂ ਪੰਕਤੀਆਂ ਦੇ ਸ਼ਬਦੀ ਅਰਥ ਸਿੱਧੇ ਤੌਰ ਤੇ ਕਰ ਦਿੱਤੇ ਜਾਂਦੇ ਨੇ। ਵੇਖੋ ਜੀ, ਬਾਣੀ 'ਚ ਆਇਆ ਧਰਮਰਾਜ, ਬਾਣੀ 'ਚ ਆ ਗਿਆ ਜਮਦੂਤ। ਪਰ ਜਦੋਂ ਆਪਾਂ ਬਾਣੀ ਨੂੰ ਫਿਰ ਘੋਖਦੇ ਆ, ਫਿਰ ਪਾਤਸ਼ਾਹ ਜੀ ਕਹਿੰਦੇ ਨੇ ਭਈ ਜਿਹੜਾ ਇਹ ਧਰਮਰਾਜ ਹੈ, ਧਰਮ ਦਾ ਅਰਥ ਹੈ ਜਿੱਥੇ ਧਰਮ ਦਾ ਰਾਜ ਹੋਵੇ, ਭਾਵ ਸੱਚ ਦਾ ਰਾਜ। ਹੁਣ ਸੱਚ ਦਾ ਰਾਜ ਹੋਣਾ ਕਿੱਥੇ ਹੈ? ਉਹ ਇਸ ਹਿਰਦੇ ਦੇ ਵਿੱਚ ਹੀ ਹੋਣਾ ਨਾ। ਜਿੱਦਾਂ ਭਗਤ ਰਵਿਦਾਸ ਜੀ ਨੇ ਕਿਹਾ ਵੀ ਬੇਗਮਪੁਰਾ ਸ਼ਹਿਰ ਕੋ ਨਾਉ। ਹੁਣ ਬੇਗਮਪੁਰਾ ਬਣਨਾ ਕਿੱਥੇ ਹੈ? ਸੰਸਾਰ ਤੋਂ ਬਾਹਰ ਤੇ ਬਣਨਾ ਨਹੀਂ ਕਿਤੇ, ਉਹ ਬਣਨਾ ਸਾਡੇ ਆਪਣੇ ਜੀਵਨ ਦੇ ਵਿੱਚ, ਉਹ ਬਣਨਾ ਸਾਡੀ ਸੋਚ ਦੇ ਵਿੱਚ।
ਹੂੰ
ਚਿੱਤਰ ਗੁਪਤ ਦਾ ਅਰਥ ਹੈ ਮੇਰੇ ਚਿੱਤ ਦੇ ਗੁਪਤ ਖਿਆਲ, ਜਿਨ੍ਹਾਂ ਨੂੰ ਮੇਰੇ ਚਿੱਤ ਦੇ ਗੁਪਤਾਂ ਨੂੰ ਤੁਸੀਂ ਨਹੀਂ ਜਾਣ ਸਕਦੇ, ਤੁਹਾਡੇ ਨੂੰ ਮੈਂ ਨਹੀਂ ਜਾਣ ਸਕਦਾ।
ਹੂੰ
ਉਹਨਾਂ ਨੂੰ ਪਰਖਦਾ ਕੌਣ? ਉਹਨਾਂ ਨੂੰ ਪਰਖਦਾ ਸੱਚ।
ਠੀਕ ਆ।
ਜਦੋਂ ਅਸੀਂ ਆਪ ਹੀ ਸੱਚ ਦੇ ਸਾਹਮਣੇ ਬੈਠਦੇ ਹਾਂ ਤੇ ਸਾਡੇ ਅੰਦਰੋਂ, ਜਿੱਦਾਂ ਆਮ ਹੀ ਤੁਸੀਂ ਗੱਲ ਸੁਣੀ ਹੋਣੀ ਆ ਭਈ ਵੀਰ ਕਹਿੰਦੇ ਜੀ ਜਦੋਂ ਅਸੀਂ ਬਾਣੀ ਪੜ੍ਹਦੇ ਹਾਂ ਨਾ, ਉਦੋਂ ਮਨ 'ਚ ਭੈੜੇ ਭੈੜੇ ਖਿਆਲ ਬੜੇ ਆਉਂਦੇ ਆ।
ਹੂੰ
ਉਹ ਖਿਆਲ ਆਉਣ ਦਾ ਕਾਰਨ ਹੀ ਇਹ ਆ ਵੀ ਸਾਡੇ ਚਿੱਤ ਦੇ ਵਿੱਚ ਜਿਹੜੇ ਲੁਕੇ ਹੋਏ ਖਿਆਲ ਆ ਨਾ, ਗਲਤ ਖਿਆਲ, ਜਦੋਂ ਗੁਰਬਾਣੀ ਨੂੰ ਅਸੀਂ ਪੜ੍ਹਨਾ ਸ਼ੁਰੂ ਕੀਤਾ, ਆਪਾਂ ਉਦਾਹਰਨ ਲੈ ਲਈ, ਜਦੋਂ ਆਪਾਂ ਕੱਪੜੇ ਪਾਉਂਦੇ ਹਾਂ ਮਸ਼ੀਨ 'ਚ, ਉਹ ਸਰਫ ਪਾਈ ਤੇ ਗੇੜਾ ਲੱਗਦਾ ਨਾ, ਤੇ ਪਹਿਲਾਂ ਝੱਗ ਚਿੱਟੀ ਆ ਤੇ ਜਿਉਂ-ਜਿਉਂ ਗੇੜੇ ਲੱਗੀ ਜਾਂਦੇ ਮੈਲ ਆ ਕੇ ਉਹ ਕਾਲੀ ਗੰਦੀ ਹੋ ਜਾਂਦੀ ਹੈ।
ਹੂੰ
ਜਦੋਂ ਅਸੀਂ ਬਾਣੀ ਪੜ੍ਹਨ ਲੱਗਦੇ, ਅਸੀਂ ਆਪਣੇ ਆਪ ਨੂੰ ਕਹਿੰਦੇ ਅਸੀਂ ਬੜੇ ਚੰਗੇ ਆ, ਪਰ ਜਦੋਂ ਅਸੀਂ ਬਾਣੀ ਪੜ੍ਹਨੀ ਸ਼ੁਰੂ ਕੀਤੀ, ਬਾਣੀ ਨੇ ਸਾਡੇ ਅੰਦਰੋਂ ਮੈਲ ਧੋਣੀ ਸ਼ੁਰੂ ਕਰਤੀ। ਬਾਣੀ ਪੜ੍ਹਦਿਆਂ ਸਭ ਤੋਂ ਜ਼ਿਆਦਾ ਭੈੜੇ ਖਿਆਲ ਆਉਣਗੇ, ਕਿਉਂਕਿ ਉਹ ਸਾਡੇ ਅੰਦਰ ਚਿੱਤ ਦੇ ਗੁਪਤ ਖਿਆਲ ਨੇ, ਉਹ ਬਾਣੀ ਕੱਢ ਰਹੀ ਹੈ ਬਾਹਰ।
ਹੂੰ
ਚਿੱਤਰਗੁਪਤ ਕੋਈ ਬਾਹਰ ਨਹੀਂ ਹੈ, ਸਾਡੇ ਚਿੱਤ ਦੇ ਅੰਦਰ ਦੇ ਖਿਆਲ ਹੀ ਨੇ, ਜਿਹਨੂੰ ਆਪਾਂ ਦਸਮ ਦਵਾਰ ਵੀ ਕਹਿ ਦਿੰਦੇ ਹਾਂ, ਜਿਹਨੂੰ ਅਸੀਂ ਦਿਮਾਗ ਵੀ ਕਹਿ ਦਿੰਦੇ ਹਾਂ, ਸਾਡੇ ਅੰਦਰ ਦੀ ਪਰਿਭਾਸ਼ਾ ਹੈ।
ਹੂੰ ਮਤਲਬ ਕਿ ਜਿਹੜਾ ਆਪਾਂ ਭਰਮ ਇੱਕ ਮੰਨ ਲਓ ਵੀ ਪਾਇਆ ਗਿਆ, ਜਾਂ ਆਪਾਂ ਹਾਲਾਂਕਿ ਗੁਰਬਾਣੀ ਦੇ ਵਿੱਚ ਜਿਹੜੇ ਲਫ਼ਜ਼ ਵਰਤੇ ਧਰਮਰਾਜ ਵਾਲਾ, ਚਿੱਤਰਗੁਪਤ ਵਾਲਾ, ਤੇ ਆਪਣੇ ਸੰਗਤ ਦੇ ਸਾਹਮਣੇ ਆਪਾਂ ਗੱਲਬਾਤ ਕਰਦੇ ਹਾਂ, ਆਪਾਂ ਸੰਗਤ ਨੂੰ ਵਿਚਾਰ ਦੱਸਦੇ ਹਾਂ, ਸੰਗਤ ਵਿੱਚੋਂ ਕਹਿ ਦਿੰਦੀ ਹੈ ਵੀ ਮੈਨੂੰ ਜੀ ਧਰਮਰਾਜ ਦਾ ਲੇਖਾ ਜਿਹੜਾ ਵਾ ਉਹ ਉੱਥੇ ਕੋਹਲੂ ਪੀੜੇ ਜਾਂਦੇ ਆ, ਉੱਥੇ ਉਹਨਾਂ ਨੂੰ ਸਜ਼ਾਵਾਂ ਦਿੱਤੀਆਂ ਜਾਂਦੀਆਂ ਨੇ।
ਹਾਂਜੀ ਹਾਂਜੀ
ਇਹੋ ਜਿਹੀਆਂ ਮਨੋਕਲਪਿਤ ਫੋਟੋਆਂ ਬਣਾ ਕੇ ਵੀ ਸਾਡੇ ਸਾਹਮਣੇ ਰੱਖੀਆਂ ਗਈਆਂ ਜਾਂ ਸਾਨੂੰ ਵਿਖਾਈਆਂ ਗਈਆਂ। ਮਤਲਬ ਇਹ ਆ ਵੀ ਕੀ ਜਿਉਂਦੇ ਜੀ ਇਹ ਜ਼ਿੰਮੇਵਾਰੀ ਦੇ ਵਿੱਚ ਪੈ ਕੇ ਕੁਝ ਸਮਝਣਾ ਕਿ ਜਾਂ ਮਰਨ ਤੋਂ ਬਾਅਦ ਦਾ ਕੋਈ ਹੈਗਾ ਇਹੋ ਜਿਹਾ ਸੰਕਲਪ?
ਨਹੀਂ, ਜਿਹੜੀ ਮਰਨ ਤੋਂ ਬਾਅਦ ਦੀ ਗੱਲ ਹੈ, ਜਦੋਂ ਆਪਾਂ ਗੁਰੂ ਬਾਦਸ਼ਾਹ ਜੀ ਦੇ ਸ਼ਲੋਕ ਪੜ੍ਹਦੇ ਹਾਂ ਭੋਗ ਵਾਲੇ, ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ, ਪਾਤਸ਼ਾਹ ਜੀ ਕਹਿੰਦੇ ਪਾਂਚ ਤੱਤ ਕੋ ਤਨ ਰਚਿਓ ਜਾਨੋ ਚਤਰ ਸੁਜਾਨ, ਜਿਸ ਤੇ ਉਪਜਿਓ ਨਾਨਕਾ ਲੀਨ ਤਾਹਿ ਮੈਂ।
ਹੂੰ ਹਾਂਜੀ, ਜਾਨੂ ਜਤਰ ਮਾਨ।
ਕਹਿੰਦੇ ਵੀ ਇਹ ਪੰਜਾਂ ਤੱਤਾਂ ਦਾ ਸਰੀਰ ਬਣਿਆ, ਤੇ ਜਿੱਦਣ ਇਹ ਸਰੀਰ ਬਣਿਆ, ਇਹ ਬਣਿਆ ਮਾਂ ਦੀ ਗਰਭ ਦੇ ਵਿੱਚ, ਠੀਕ ਹੈ।
ਹੂੰ
ਜਦੋਂ ਗਰਭ 'ਚ ਇਹਦਾ ਸਰੀਰ ਬਣਿਆ ਤੇ ਇਹਦੀ ਹੋਂਦ ਹੈ ਸਿਰਫ ਸ਼ਮਸ਼ਾਨ ਘਾਟ ਤੱਕ ਦੀ, ਜਿਹੜੇ ਸਰੀਰ ਦੀ ਹੈ, ਤੇ ਆਤਮਾ ਜਿਹਨੂੰ ਆਪਾਂ ਕਹਿੰਦੇ ਹਾਂ ਜਾਂ ਸਾਡੇ ਅੰਦਰ ਸਵਾਸ ਚੱਲਦੇ ਨੇ।
ਠੀਕ ਹੈ। ਹੂੰ
ਵੈਸੇ ਤਾਂ ਬਹੁਤ ਆਤ ਥਾਂ ਤੇ ਬਾਣੀ ਨੇ ਸਵਾਸਾਂ ਨੂੰ ਇੱਕ ਪਵਨ ਕਿਹਾ, ਪਵਨੇ ਮੇ ਪਵਨ ਸਮਾਇਆ। ਤੇ ਜਦੋਂ ਤੁਹਾਡੀ ਇਹ ਮੌਤ ਹੋਈ ਤੇ ਨਿਕਲਿਆ ਕੀ ਅੰਦਰੋਂ? ਹਵਾ ਹੀ ਨਿਕਲੀ ਹੈ ਨਾ, ਸਾਹ ਹੀ ਨਿਕਲੇ ਹੈ ਨਾ।
ਹੂੰ
ਤੇ ਹਵਾ ਬਾਹਰ ਚੱਲਦੀ ਸੀ, ਅੰਦਰੋਂ ਨਿਕਲੀ, ਉਹ ਬਾਹਰ ਵਾਲੀ ਹਵਾ 'ਚ ਲੀਨ ਹੋ ਗਈ।
ਲੀਨੋ ਲੀਨੋ
ਪਵਨੇ ਮੇ ਪਵਨ ਸਮਾਇਆ, ਜੋਤੀ ਮੈਂ ਜੋਤ ਰਲ ਜਾਇਆ।
ਜੋਤ ਰਲ ਜਾਏ।
ਸਾਡੇ ਅੰਦਰ ਇੱਕ ਜੋਤ ਕਹੀ ਗਈ ਵੀ ਪ੍ਰਮਾਤਮਾ ਨੇ ਜੋਤ ਪਾ ਕੇ ਭੇਜੀ ਹੈ। ਉਹ ਜੋਤ ਕੀ ਹੈ? ਉਹ ਵੀ ਹਵਾ ਹੀ ਹੈ। ਨਾਮ ਦੋ ਨੇ, ਜਿਹਦਾ ਸੁਰਤ ਮਨ ਬੁੱਧ, ਸੁਰਤ ਵੀ ਉਹੀ ਹੈ ਤੇ ਬੁੱਧ ਵੀ ਉਹੀ ਹੈ।
ਨਹੀਂ, ਗੁਰਬਾਣੀ ਦੇ ਵਿੱਚੋਂ ਕਿੱਥੋਂ ਆਪਾਂ ਨੂੰ ਇਹ ਇਹ ਗੱਲ ਜਾਂ ਸਮਝ ਲੱਗੂਗੀ ਵੀ ਪੰਜ ਤੱਤ ਨਾ, ਉਹ ਪੰਜ ਤੱਤ ਸਾਨੂੰ ਦੱਸਿਓ ਕਿਹੜੇ ਕਿਹੜੇ ਨੇ।
ਹਾਂਜੀ
ਬੰਦਾ ਇਹੀ ਇਹੀ ਪਰ ਵੱਡਾ ਆਪਣਾ ਪ੍ਰਚਾਰਕਾਂ ਦੇ ਮੰਨ ਲਓ ਥਰੂ ਵੀ ਜਾਂ ਕਦੇ ਗੁੰਮਰਾਹ ਕੀਤਾ ਜਾ ਰਿਹਾ ਕੁਝ, ਜਾਂ ਸੰਗਤ ਦੇ ਥਰੂ ਵੀ ਇਹ ਗੱਲ ਸਮਝੀ ਜਾਂਦੀ ਹੈ ਵੀ ਜਦੋਂ ਪ੍ਰਾਣੀ ਮਰਦਾ ਹੈ ਉਹ ਫਿਰ ਜਾਂਦਾ ਕਿੱਥੇ?
ਹਾਂਜੀ
ਇੱਕੋ ਹੀ ਗੱਲ ਸਵਾਲ, ਕਿੱਥੇ ਜਾਂਦਾ ਜੀ, ਕੀ ਹੁੰਦਾ ਉਹਦੇ ਨਾਲ, ਹੈ ਕਿ ਇੱਥੇ ਹੀ ਸਾਰਾ ਕੁਝ, ਤੇ ਫਿਰ ਬਾਅਦ ਦੀਆਂ ਗੱਲਾਂ ਗੁਰਬਾਣੀ 'ਚ ਕੋਈ ਕਿੱਥੇ ਗਈਆਂ,
ਬਾਣੀ ਨੇ ਕਿਹਾ ਵੀ ਨਾਨਕ ਏਵ ਨਾ ਜਾਪਈ ਕਿੱਥੇ ਜਾਏ ਸਮਾਏ।
ਕਿੱਥੇ ਜਾਏ ਸਮਾਏ ਸਮਾਏ।
ਪਾਤਸ਼ਾਹ ਜੀ ਕਹਿੰਦੇ ਇਸ ਭਰਮ ਨੂੰ ਹੀ ਛੱਡ ਦੋ ਭਈ ਇਹ ਮਰ ਤੋਂ ਬਾਅਦ ਕਿੱਥੇ ਜਾਏਗਾ।
ਹੂੰ ਹੂੰ
ਹੁਣ ਜਦੋਂ ਆਪਾਂ ਪੜ੍ਹਦੇ ਹਾਂ ਆਸਾ ਦੀ ਵਾਰ, ਮਿੱਟੀ ਮੁਸਲਮਾਨ ਕੀ ਪੇੜੇ ਪਈ ਘੁਮਿਆਰ, ਘੜ ਭਾਂਡੇ ਇੱਟਾਂ ਕੀਆਂ ਚਲਤੀ ਕਰੇ ਪੁਕਾਰ, ਉਹਦੇ 'ਚ ਉਹੀ ਵਹਿਮ ਨੂੰ ਹੀ ਖੰਡਰ ਕੀਤਾ ਗਿਆ ਨਾ, ਜਿਹੜਾ ਉਹ ਕਹਿੰਦੇ ਸੀ ਵੀ ਇਹ ਸਾਡਾ ਸ਼ਮਸ਼ਾਨ ਘਾਟ ਦੇ ਵਿੱਚ ਆਪਣਾ ਕਬਰਸਤਾਨ ਦੇ ਵਿੱਚ ਅਸੀਂ ਨੱਪ ਦਿੱਤਾ ਵਾ ਬੰਦਾ, ਇਹ ਉੱਠੇਗਾ ਜਦੋਂ ਕਿਆਮਤ ਦਾ ਦਿਨ ਆਵੇਗਾ।
ਹੂੰ ਬਿਲਕੁਲ।
ਤੇ ਪਾਤਸ਼ਾਹ ਜੀ ਕਹਿੰਦੇ ਉੱਠੇਗਾ ਕਿੱਦਾਂ?
ਹੂੰ
ਇਹਦਾ ਸਰੀਰ ਗਲ ਗਿਆ, ਸਰੀਰ ਗਲਣ ਕਰਕੇ ਉਹ ਮਿੱਟੀ ਚੀਕਣੀ ਹੋ ਗਈ।
ਹੂੰ
ਤੇ ਘੁਮਿਆਰ ਵੀਰ ਭਾਂਡਾ ਬਣਾਉਣ ਵਾਸਤੇ ਚੀਕਣੀ ਮਿੱਟੀ ਚਾਹੁੰਦੇ ਆ, ਉੱਥੋਂ ਜਾ ਕੇ ਮਿੱਟੀ ਪੁੱਟਦੇ ਆ ਤੇ ਉਸ ਮਿੱਟੀ ਦਾ ਉਹ ਭਾਂਡਾ ਬਣਾਉਂਦੇ ਆ।
ਹੂੰ ਹੂੰ
ਤੇ ਪਾਤਸ਼ਾਹ ਜੀ ਕਹਿੰਦੇ ਭਾਈ ਤੁਸੀਂ ਕਹਿੰਦੇ ਅਸੀਂ ਜੇ ਕਿਸੇ ਨੂੰ ਅੱਗ ਲਾ ਕੇ ਸਾੜਦੇ ਆ ਤੇ ਇਹ ਨਿਪਾਕ ਹੋ ਜਾਂਦਾ, ਪਵਿੱਤਰ ਨਹੀਂ ਰਹਿੰਦਾ, ਪਾਕ ਨਹੀਂ ਰਹਿੰਦਾ।
ਹੂੰ
ਤੇ ਪਾਤਸ਼ਾਹ ਕਹਿੰਦੇ ਸਰੀਰ ਤਾਂ ਤੁਸੀਂ ਸਾੜਿਆ ਨਹੀਂ, ਪਰ ਮਿੱਟੀ ਤਾਂ ਉਹਦੀ ਫੇਰ ਸੜ ਗਈ,
ਹੂੰ ਮਿੱਟੀ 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 'ਚ ਰਲਣ ਕਰਕੇ ਚੀਕਣੀ ਮਿੱਟੀ ਬਣ ਖਤਮ ਹੋ ਗਿਆ।
ਮਿੱਟੀ ਤਾਂ ਫੇਰ ਸੜ ਗਈ, ਵਹਿਮ ਤਾਂ ਉੱਥੇ ਰਹਿ ਗਿਆ ਨਾ, ਮਿੱਟੀ 'ਚ ਰਲ ਗਿਆ, ਸਰੀਰ ਤਾਂ ਸਾਰਾ ਖਤਮ ਹੋ ਗਿਆ, ਉੱਠੇਗਾ ਕੀ?
ਹੂੰ
ਇਦਾਂ ਹੀ ਪਾਤਸ਼ਾਹ ਜੀ ਕਹਿੰਦੇ ਵੀ ਇਹ ਪੰਜ ਤੱਤ ਨੇ, ਮਿੱਟੀ ਹੈ, ਹਵਾ ਹੈ, ਅੱਗ ਹੈ, ਆਕਾਸ਼ ਹੈ। ਇਹ ਇਹ ਜਿਹੜੀਆਂ ਪੰਜ ਤੱਤਾਂ ਤੋਂ ਬਣ ਗਿਆ ਸਰੀਰ, ਇਹ ਇਹ ਪੰਜ ਤੱਤ ਸੰਸਾਰ 'ਚ ਹੀ ਨੇ ਤੇ ਸੰਸਾਰ 'ਚ ਹੀ ਲੀਨ ਹੋ ਜਾਣੇ ਨੇ।
ਹੂੰ ਹੂੰ
ਹਵਾ 'ਚ ਹਵਾ ਮਿਲ ਗਈ ਆ, ਮਿੱਟੀ 'ਚ ਮਿੱਟੀ ਮਿਲ ਗਈ, ਪਾਣੀ 'ਚ ਪਾਣੀ ਮਿਲ ਗਿਆ, ਅੱਗ 'ਚ ਅੱਗ ਮਿਲ ਗਈ ਆ, ਕਾਸ਼ 'ਚ ਕਾਸ਼।
ਆਕਾਸ਼ ਆਕਾਸ਼ ਦਾ ਆਕਾਸ਼ ਗਿਆ।
ਕਾਸ਼ ਕਹਿੰਦੇ ਨੇ ਗੈਪ ਨੂੰ, ਜੇ ਸਪੇਸ ਆ, ਸਪੇਸ ਦੇ ਵਿੱਚ ਕੀ ਆ ਵੀ ਜਿੱਦੀ ਸਾਡੇ ਸਰੀਰ ਦੇ ਅੰਦਰ ਜਿੰਨਾ ਕੋਈ ਚੱਲਦਾ ਉਹਦੇ ਵਿੱਚ ਗੈਪ ਆ, ਜਿੱਦਾਂ ਜੋ ਬ੍ਰਹਮੰਡੇ ਸੋਈ ਪਿੰਡੇ ਵਾਲੀ ਅਵਸਥਾ।
ਹੂੰ
ਹੁਣ ਇਹ ਸਰੀਰ ਦੀ ਕਹਾਣੀ ਇੱਥੇ ਹੈ। ਜੇ ਅਸੀਂ ਅੱਜ ਗੁਰੂ ਪਾਤਸ਼ਾਹ ਜੀ ਨੂੰ ਯਾਦ ਕਰਦੇ ਹਾਂ, ਉਹਨਾਂ ਦੇ ਇੱਥੇ ਕੀਤੇ ਹੋਏ ਚੰਗੇ ਕਰਮਾਂ ਨੂੰ, ਇੱਥੇ ਕੀਤੇ ਹੋਏ ਚੰਗੇ ਪਰਉਪਕਾਰਾਂ ਨੂੰ ਵੇਖ ਕੇ ਯਾਦ ਕਰਦੇ ਹਾਂ ਕਿ ਜਾਂ ਅੱਗੇ ਜਾ ਕੇ ਕੀਤੇ ਹੋਏ ਹਨ?
ਇੱਥੇ ਵੇਖਿਆ ਜੋ ਕਰਕੇ ਗਏ।
ਜੇ ਜੇ ਔਰੰਗਜ਼ੇਬ ਦੇ ਇੱਥੇ ਕੀਤੇ ਹੋਏ ਗੁਨਾਹਾਂ ਕਰਕੇ ਉਹਦੀ ਕਬਰ ਤੇ ਦੀਵਾ ਨਹੀਂ ਜਗਦਾ ਕਿ ਜਾਂ ਉਹਦਾ ਅੱਗੇ ਜਾ ਕੇ ਜਗਦਾ? ਇਹ ਜਿਹੜਾ ਅੱਗੇ ਦਾ ਭਰਮ ਪਾਇਆ ਜਾਂਦਾ, ਇਹੋ ਹੀ ਸਾਡੇ ਸਮਾਜ ਨੂੰ ਅੱਜ ਕੁਰਾਹੇ ਪਾ ਰਿਹਾ।
ਬਿਲਕੁਲ।
ਬਾਹਰਲੇ ਦੇਸ਼ਾਂ ਦੇ ਵਿੱਚ ਉਹਨਾਂ ਸਿਸਟਮ ਬਣਾਇਆ ਵੀ ਇੱਥੇ ਜੋ ਕਰੋਗੇ ਇੱਥੇ ਹੀ ਭਰੋਗੇ।
ਹੂੰ
ਸਾਡੇ ਭਾਰਤ ਦੇ ਵਿੱਚ ਕਿਹਾ ਜਾਂਦਾ ਜੀ ਤੁਹਾਨੂੰ ਜੇ ਦੁੱਖ ਮਿਲਿਆ ਤੇ ਇਹ ਤੁਹਾਡੇ ਪਿਛਲੇ ਕਰਮਾਂ ਕਰਕੇ, ਜੇ ਸੁੱਖ ਮਿਲਿਆ ਤੇ ਤੁਹਾਡੇ ਪਿਛਲੇ ਕਰਮਾਂ ਕਰਕੇ।
ਸਵੈਕੀ ਗੱਲ, ਸਵੈਕੀ ਗੱਲ।
ਹੁਣ ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਉਂਦੀ ਭਈ ਜਦੋਂ ਆਪਾਂ ਵੇਖਦੇ ਹਾਂ ਵੀ ਸੰਸਾਰ ਦੀ ਸਾਡੀਆਂ ਭਾਰਤ ਦੀਆਂ ਜੇਲ੍ਹਾਂ ਤੇ ਇਦਾਂ ਦੀਆਂ ਨੇ ਭਈ ਜਿੱਥੇ ਵਿੱਚ ਬੇਗੁਨਾਹੇ ਬੰਦੇ ਨੂੰ ਵੀ, ਜਿੱਦਾਂ ਸਾਡੇ ਸਿੱਖ ਬੰਦੀ ਸਿੰਘ ਨੇ ਅੱਜ ਤੱਕ ਜੇਲ੍ਹਾਂ 'ਚ ਨੇ, ਜਗਤਾਰ ਸਿੰਘ ਹਵਾਰੇ ਦਾ ਕਸੂਰ ਕਿੰਨਾ ਕੁ ਸੀ?
ਹੂੰ ਬਿਲਕੁਲ।
ਇੱਕ ਖਾੜਕੂ ਸਿੰਘ ਨੂੰ ਮੋਟਰਸਾਈਕਲ ਤੇ ਬਿਠਾਇਆ ਸੀ ਨਾ, ਕੋਈ ਵੱਡਾ ਕਸੂਰ ਤਾਂ ਨਹੀਂ, ਪਰ ਉਸੇ ਉੱਤੇ ਉਹ ਕੇਸ ਪਾ ਕੇ ਉਹਨੂੰ ਜਲੀਲ ਕਰਨਾ, ਘਰੋਂ ਭਜਾ ਦੇਣਾ।
ਹੂੰ
ਕਿੰਨੇ ਸਾਡੇ ਸਿੰਘ ਆ ਸਜ਼ਾ ਪੂਰੀਆਂ ਹੋਣ ਤੋਂ ਬਾਅਦ ਵੀ ਅੰਦਰ ਬੈਠੇ ਨੇ। ਇਹ ਆ ਸਾਡੇ ਭਾਰਤ ਦਾ ਇੱਕ ਕਾਨੂੰਨ, ਵਿਦੇਸ਼ਾਂ ਦਾ ਕਾਨੂੰਨ ਇਦਾਂ ਦਾ ਨਹੀਂ। ਤੇ ਪ੍ਰਮਾਤਮਾ ਦਾ ਇਹ ਕਿਹੜਾ ਕਾਨੂੰਨ ਆ ਵੀ ਜਿਹੜਾ ਬੰਦਾ ਇੱਥੇ ਕੁਕਰਮ ਕਰੇਗਾ ਉਹ ਚੁਰਾਸੀ ਲੱਖ ਜੂਨਾਂ 'ਚ ਭੋਗ ਕੇ ਆਏਗਾ? ਪ੍ਰਮਾਤਮਾ ਦਾ ਕਾਨੂੰਨ ਤਾਂ ਫਿਰ ਸਾਡੇ ਭਾਰਤ ਦੇ ਕਾਨੂੰਨ ਨਾਲੋਂ ਮਾੜਾ ਹੋਇਆ।
ਹੂੰ
ਇੱਕ ਪਾਸੇ ਬਾਣੀ ਕਹਿੰਦੀ ਆ ਭਈ ਇਹ ਘਰ ਕਰੇ ਸੋ ਇਹ ਘਰ ਪਾਏ, ਇੱਕ ਘੜੀ ਮੋਹਤ ਨਾ ਲਾਗੇ, ਵੀ ਇਸ ਹੱਥ ਨਾਲ ਬੁਰਾ ਕਰੇਗਾ ਇਸ ਹੱਥ ਦੇ ਨਾਲ ਉਹਦੀ ਸਜ਼ਾ ਭੁਗਤੇਗਾ। ਦੂਜੇ ਪਾਸੇ ਅਸੀਂ ਚੁਰਾਸੀ ਲੱਖ ਜੂਨਾਂ 'ਚ ਪਾ ਦਿੰਨੇ।
ਜਿਹੜੀ ਜੂਨਾਂ ਦੀ ਗੱਲ ਚੁਰਾਸੀ ਲੱਖ ਦੀ ਆਉਂਦੀ ਹੈ, ਕਈ ਜੁਨ ਕਈ ਜਨਮ ਪੈ ਕੀਟ ਪਤੰਗਾ ਵਾਲਾ ਸ਼ਬਦ ਜ਼ਿਆਦਾਤਰ ਦੱਸਿਆ ਜਾਂਦਾ ਵਾ, ਜਾਂ ਅੰਤ ਕਾਲ ਰਸਮੀ ਸਿਮਰੇ, ਇਹ ਸ਼ਬਦ ਪੜ੍ਹੇ ਜਾਂਦੇ ਨੇ।
ਹਾਂਜੀ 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 ਹਾਂਜੀ।
ਹੁਣ ਉਹ ਕਈ ਕੋਟ ਜਿਹੜਾ ਕਈ ਜਨਮ ਪੈ ਕੀਟ ਪਤੰਗਾ ਵਾਲਾ ਜਾਂ ਇਹ ਮਤਲਬ ਇਹ ਫਿਰ ਕਿਹਦੇ ਨਾਲ ਲਾਗੂ, ਕਿਵੇਂ ਲਾਗੂ ਹੁੰਦੀਆਂ ਸਰੀਰ ਦੇ ਉੱਤੇ?
ਪਾਤਸ਼ਾਹ ਜੀ ਨੇ ਕਿਹਾ ਵੀ ਮਨਮੁਖ ਆਵੇ ਮਨਮੁਖ ਜਾਏ, ਮਨਮੁਖ ਫਿਰ ਫਿਰ ਚੋਟਾਂ ਖਾਵੇ, ਜਿਤਨੇ ਨਰਕ ਸੇ ਮਨਮੁਖ ਭੋਗੇ, ਗੁਰਮੁਖ ਲੇਪਨਾ ਮਾਸਾ ਹੈ।
ਹੂੰ ਹੂੰ ਮਾਸਾ ਹੈ।
ਮਨ ਦੇ ਪਿੱਛੇ ਚੱਲਣ ਵਾਲੇ ਮਨੁੱਖ ਵਾਸਤੇ ਇਹ ਨਰਕ ਹੈ, ਗੁਰੂ ਦੇ ਮਾਰਗ ਤੇ ਚੱਲਣ ਵਾਲੇ ਵਾਸਤੇ ਇਹ ਸਵਰਗ ਹੈ।
ਹੂੰ ਤੁਸੀਂ ਤੁਸੀਂ ਸੌਖੀ ਜਿਹੀ ਪਰਿਭਾਸ਼ਾ ਦੱਸਣੀ ਨਰਕ ਸਵਰਗ ਦੀ ਕੀ ਹੈ, ਸੌਖੀ ਜਿਹੀ ਪਰਿਭਾਸ਼ਾ।
ਸੌਖੀ ਜੀ, ਸਭ ਤੋਂ ਵਧੀਆ ਵੀ ਜਿਹੜਾ ਆਪਣੇ ਮਨ ਦੇ ਪਿੱਛੇ ਵਹਿਮਾਂ ਭਰਮਾਂ ਪਖੰਡਾਂ 'ਚ ਪਿਆ ਹੋਇਆ, ਉਹ ਨਰਕ ਭਰੀ ਜ਼ਿੰਦਗੀ ਜੀਉ ਰਿਹਾ।
ਹੂੰ ਹੂੰ
ਕਮਾਈ ਵੀ ਕਰ ਰਿਹਾ ਪਰ ਡਰੀ ਵੀ ਜਾ ਰਿਹਾ।
ਨਰਕ ਦਾ ਤੇ ਸਵਰਗ ਦਾ ਜਿਹੜਾ ਝਾਂਸਾ ਦਿਖਾਇਆ ਜਾ ਰਿਹਾ ਉੱਪਰ, ਹਾਲਾਂਕਿ ਉੱਪਰ ਜਿਹੜਾ ਦਿਖਾਇਆ ਜਾ ਰਿਹਾ ਉਹ ਕਿਵੇਂ ਉਹ ਕਿਵੇਂ ਦਾ ਦਿਖਾਇਆ ਜਾਂਦਾ?
ਹਾਂਜੀ,
ਉੱਪਰ ਕੀ ਕੀ ਨਰਕ ਦਾ?
ਹੁਣ ਉੱਪਰ ਨੂੰ ਆਪਾਂ ਜਦੋਂ ਦੇਖਦੇ ਹਾਂ ਗੁਰਬਾਣੀ 'ਚ ਆਪਾਂ ਵੇਖਦੇ ਹਾਂ ਭਈ ਗੁਰਬਾਣੀ ਕਹਿੰਦੀ ਵੀ ਕੇਤੀਆਂ ਖਾਣੀ ਕੇਤੀਆਂ ਬਾਣੀ। ਹੁਣ ਇਦਾਂ ਦੇ ਕਈ ਸਿਧਾਂਤ ਨੇ। ਹੁਣ ਇੱਕ ਧਰਤੀ ਤਾਂ ਹੈ ਨਹੀਂ, ਸ਼ੁੱਕਰ ਗ੍ਰਹਿ ਇਹਦੇ ਤੋਂ ਵੀ ਵੱਡਾ ਵਾ, ਕਿਤੇ ਉਹਦੇ ਤੇ ਵੀ ਜੀਵਨ ਹੁੰਦਾ ਸੀ।
ਹੂੰ ਹੂੰ
ਮੰਗਲ ਗ੍ਰਹਿ ਤੇ ਆਪਾਂ ਦੇਖਿਆ ਉੱਥੇ ਵੀ ਕਿਤੇ ਜੀਵਨ ਬਣਾ ਦੇਣਾ ਇਹਨਾਂ ਨੇ, ਠੀਕ ਹੈ।
ਚੰਦਰ ਚੰਦਰਮਾ ਤੇ ਵੀ।
ਹੁਣ ਇਹ ਸਾਰੇ ਗ੍ਰਹਿ ਨੇ ਤੇ ਇਹਨਾਂ ਗ੍ਰਹਿਾਂ ਤੋਂ ਉੱਪਰ ਕਿੱਥੇ ਹੈ ਕੁਝ?
ਹੂੰ
ਸੂਰਜ ਨੂੰ ਪਾਣੀ ਦੇਣ ਤੋਂ ਹਟਾਇਆ ਪਾਤਸ਼ਾਹ ਜੀ ਨੇ ਇਹ ਕਹਿ ਕੇ ਵੀ ਸੂਰਜ ਸਾਡੇ ਵਾਸਤੇ ਕੋਈ ਦੇਵਤਾ ਨਹੀਂ ਹੈ, ਸੂਰਜ ਇੱਕ ਸਾਡੀ ਧਰਤੀ ਵਾਸਤੇ ਇੱਕ ਗਿਫਟ ਹੈ, ਪਰਮਾਤਮਾ ਨੇ ਬਣਾਇਆ।
ਹੂੰ
ਤੇ ਪਰਮਾਤਮਾ ਕੀ ਹੈ? ਨਿਜਮ, ਹੁਕਮੀ ਉੱਤਮ ਨੀਚ ਹੁਕਮ ਲਿਖ ਦੁੱਖ ਸੁੱਖ ਪਾਈਏ।
ਹੂੰ ਇੱਕ ਦੁੱਖ ਸੁੱਖ ਪਾਈਏ।
ਜਿੰਨੇ ਹੁਕਮ ਨੂੰ ਮੰਨ ਲਿਆ ਉੱਤਮ ਹੋ ਗਿਆ, ਉਹਨੂੰ ਸੁੱਖ ਮਿਲ ਗਿਆ। ਜਿਹੜਾ ਹੁਕਮ ਦੀ ਅਣਦੂਲੀ ਕਰਦਾ ਉਹ ਨੀਚ ਹੋ ਗਿਆ, ਉਹ ਦੁਖੀ ਹੋ ਗਿਆ।
ਨਹੀਂ, ਮੰਨ ਲਓ ਜਿਹੜਾ ਬੰਦਾ ਨਸ਼ਈ ਆ ਜਾਂ ਜਿਹੜਾ ਬੰਦਾ ਉਲਟ, ਉਹ ਉਹ ਕਹਿੰਦਾ ਵੇਖੋ ਜੀ ਮੈਂ ਵੀ ਤਾਂ ਰੱਬ ਦੇ ਹੁਕਮ 'ਚ ਸ਼ਰਾਬ ਪੀ ਰਿਹਾ ਵੀ ਮੈਨੂੰ ਮੈਂ ਆਪਾਂ ਕਹਿੰਦੇ ਨੇ ਵੀ ਭਾਈ ਬਾਣੀ ਪੜ੍ਹ ਗੁਰਦੁਆਰੇ ਆ, ਤੇ ਉਹ ਨਸ਼ੇ ਕਰਨ ਵਾਲਾ ਕਹਿੰਦਾ ਵਾ ਵੀ ਵੇਖੋ ਜੀ ਮੈਂ ਤੇ ਜਦੋਂ ਰੱਬ ਦਾ ਹੁਕਮ ਆਊਂਗਾ।
ਹੁਣ ਹਾਂਜੀ,
ਹੁਣ ਰੱਬ ਦਾ ਹੁਕਮ ਕਿਵੇਂ ਆਵੇ ਉਹਨੂੰ?
ਹੁਣ ਉਹਨੂੰ ਇਹ ਆਈਡੀਆ ਦਿੱਤਾ ਕਿਹਨੇ ਆ? ਆਈਡੀਆ ਸਾਡੇ ਪ੍ਰਚਾਰਕਾਂ ਨੇ ਦਿੱਤਾ। ਜਦੋਂ ਅਸੀਂ ਕਹਿੰਦੇ ਵੀ ਰੱਬ ਦੇ ਹੁਕਮ ਤੋਂ ਬਗੈਰ ਪੱਤਾ ਨਹੀਂ ਹਿੱਲ ਸਕਦਾ, ਤੇ ਉਹ ਕਹਿੰਦਾ ਫਿਰ ਮੈਂ ਰੱਬ ਦੇ ਹੁਕਮ 'ਚ ਪੀ ਰਿਹਾ।
ਆਹ ਹੂੰ
ਤਾਂ ਮੈਂ ਕਈ ਵਾਰ ਇਸ ਗੱਲ ਤੇ ਇਹ ਗੱਲ ਕਰਦਾ ਵੀ ਜੇ ਸਾਰਾ ਕੁਝ ਰੱਬ ਨੇ ਹੀ ਲਿਖ ਦਿੱਤਾ, ਰੱਬ ਨੇ ਹੀ ਕਰਨਾ, ਤਾਂ ਫਿਰ ਧਾਰਮਿਕ ਗ੍ਰੰਥਾਂ ਦੀ ਕੀ ਲੋੜ ਹੈ?
ਹੂੰ ਵਾਹ।
ਧਾਰਮਿਕ ਗ੍ਰੰਥਾਂ ਨੂੰ ਕੀ ਲੋੜ ਆ? ਅਸੀਂ ਕਿਉਂ ਰੌਲਾ ਪਾ ਰਹੇ ਹਾਂ ਭਾਈ ਤੁਸੀਂ ਜ਼ਿੰਦਗੀ ਬਦਲ ਦਿਓ? ਸਾਡੇ ਕਹਿਣ ਤੇ ਫਿਰ ਉਹ ਜ਼ਿੰਦਗੀ ਬਦਲਦਾ ਕਿੱਦਾਂ ਕੋਈ ਮਨੁੱਖ? ਮੈਂ ਮਾਲਵੇ ਦੇ ਵਿੱਚ ਗਿਆ ਤੇ ਆਪਣਾ ਪੋਹ ਮਹੀਨੇ ਦੇ ਵਿੱਚ ਕਥਾ ਸੀ, ਉੱਥੇ ਵੀਰ ਆਇਆ ਤੇ ਉਹ ਉਹਦੇ ਸਰੀਰ ਦੇ ਵਿੱਚੋਂ ਸਮੈਲ ਆਉਂਦੀ ਸੀ ਸ਼ਰਾਬ ਦੀ।
ਹੂੰ
ਤੇ ਪਹਿਲੇ ਦਿਨ ਜਦੋਂ ਉਹਨੇ ਕਥਾ ਸੁਣੀ ਤੇ ਉਹ ਉੱਥੇ ਲੰਗਰ ਲੱਗਿਆ ਸੀ, ਮੈਨੂੰ ਕਹਿੰਦੇ ਬਾਬਾ ਜੀ ਆਓ ਛਕੀਏ ਲੰਗਰ। ਮੈਂ ਪਹਿਲਾਂ ਮਨਾ ਕੀਤਾ, ਉਹਨੇ ਬਾਰ-ਬਾਰ ਕਿਹਾ, ਮੈਂ ਚਲਾ ਗਿਆ।
ਹੂੰ
ਗੱਲਾਂ ਬਾਤਾਂ ਕਰਦੇ ਰਹੇ। ਪਹਿਲੇ ਦਿਨ ਮੈਨੂੰ ਕੁਝ ਨਹੀਂ ਕਿਹਾ। ਦੂਜੇ ਦਿਨ ਉਹ ਫੇਰ ਆਇਆ। ਦੂਜੇ ਦਿਨ ਜਦੋਂ ਅਸੀਂ ਫੇਰ ਬੈਠੇ ਤਾਂ ਮੈਂ ਉਹਨੂੰ ਮੈਨੂੰ ਕਹਿੰਦਾ ਬਾਬਾ ਜੀ ਕੋਈ ਗੱਲਬਾਤ ਕਰੋ। ਮੈਂ ਕਿਹਾ ਵੀਰ ਜੀ ਇੱਕ ਗੱਲ ਕਰਨੀ ਆ, ਮੰਨੋਗੇ?
ਹੂੰ
ਕਹਿੰਦਾ ਦੱਸੋ ਮੈਂ ਮੰਨਾਂਗਾ। ਮੈਂ ਕਿਹਾ ਸ਼ਰਾਬ ਥੋੜੀ ਘਟਾ ਦਿਓ,
ਹੂੰ
ਕਿਉਂਕਿ ਉਹਦੇ ਸਰੀਰ 'ਚੋਂ ਸਮੈਲ ਆ ਰਹੀ ਸ਼ਰਾਬ ਦੀ। ਹੁਣ ਕਿੱਦਾਂ?
ਠੀਕ
ਕਹਿੰਦਾ ਵੀ ਛੱਡ ਦਿਓ। ਮੈਂ ਕਿਹਾ ਘਟਾ ਦਿਓ। ਤੇ ਉਹ ਚੁੱਪ ਕਰ ਗਿਆ। ਤੇ ਥੋੜੇ ਤਿੰਨ ਤਿੰਨ ਚੌਂ ਮਿੰਟ ਬੋਲ ਕੇ ਕਹਿੰਦਾ ਬਾਬਾ ਜੀ ਜੇ ਇਹ ਗੱਲ ਤੇ ਛੱਡੀ,
ਠੀਕ ਆ।
ਜੇ ਤੁਸੀਂ ਕਹਿੰਦੇ ਆ ਤਾਂ ਮੈਂ ਛੱਡੀ। ਮੈਂ ਕਿਹਾ ਚਲੋ ਠੀਕ ਆ, ਮੈਂ ਕਿਹਾ ਧੰਨਵਾਦ ਹੋਊਗਾ ਤੁਹਾਡਾ ਜੇ ਛੱਡ ਦੋਗੇ ਤੇ। ਤੇ ਉਦੋਂ ਬਾਅਦ ਹਫ਼ਤੇ ਪਿੱਛੋਂ ਉਹਨਾਂ ਦੇ ਬੱਚੇ ਵੀ ਆਉਂਦੇ ਸੀ ਕਲਾਸਾਂ 'ਚ, ਬੱਚੇ ਬੜੇ ਖੁਸ਼, ਕਹਿੰਦੇ ਸਾਡੇ ਘਰੇ ਸਾਰੇ ਖੁਸ਼ ਆ, ਕਹਿੰਦੇ ਚਾਚੇ ਨੇ ਸ਼ਰਾਬ ਛੱਡਤੀ, ਤੇ ਤੁਹਾਡਾ ਉਹ ਧੰਨਵਾਦ ਕਰਦੇ ਆ।
ਹੂੰ
ਉਸ ਤੋਂ ਬਾਅਦ ਵਿੱਚ ਹਫ਼ਤੇ ਪਿੱਛੋਂ ਅਸੀਂ ਫਿਲਮ ਦਿਖਾਉਣੀ ਸੀ ਪ੍ਰੋਜੈਕਟਰ ਤੇ, ਤੇ ਮੈਂ ਉਹਨੂੰ ਕਿਹਾ, ਮੈਂ ਕਿਹਾ ਵੀਰ ਜੀ ਅੱਜ ਫਿਲਮ ਦਿਖਾਉਣੀ, ਕਹਿੰਦਾ ਮੈਂ ਬਠਿੰਡੇ ਵਿਆਹ ਜਾ ਕੇ ਆਉਣਾ।
ਤੇ ਆਉਂਗਾ ਜ਼ਰੂਰ। ਤਾਂ ਮੇਰੀ ਸੋਚ ਹੀ, ਮੈਂ ਕਿਹਾ ਅੱਜ ਨਹੀਂ ਆਉਂਦਾ ਸੁੱਕਾ।
ਹਾਂ,
ਮੈਂ ਹੈਰਾਨ ਰਹਿ ਗਿਆ ਜਦੋਂ ਪੌਣੇ ਸੱਤ ਵਜੇ ਆਇਆ, ਕਹਿੰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਫਤਿਹ। ਮੈਂ ਕਿਹਾ ਵੀਰ ਜੀ ਸੋਫੀ, ਕਹਿੰਦਾ ਜਦੋਂ ਛੱਡਤੀ ਤੇ ਬਸ ਛੱਡਤੀ।
ਵਾਹ, ਛੱਡਤੀ,
ਹੁਣ ਜੇ ਆਪਾਂ ਕਹੀਏ ਵੀ ਰੱਬ ਹੀ ਸਾਰਾ ਕੁਝ ਕਰਦਾ, ਉਹਨੇ ਤਾਂ ਮੇਰੇ ਕਹਿਣ ਤੇ ਛੱਡੀ, ਫਿਰ ਰੱਬ ਕਿੱਦਾਂ ਆ ਗਿਆ ਵਿੱਚ?
ਵਾਹ।
ਜੇ ਮੈਂ ਉਹਨੂੰ ਨਾ ਕਹਿੰਦਾ ਉਹਨੇ ਛੱਡਣੀ ਨਹੀਂ ਸੀ।
ਰੱਬ ਰੱਬ ਤੁਹਾਡੇ ਵਿੱਚ ਬੋਲਿਆ, ਤੁਹਾਡੇ 'ਚ ਰੱਬ ਨਹੀਂ, ਤੁਹਾਡੇ 'ਚ ਰੱਬ ਨਹੀਂ ਹੈਗਾ।
ਰੱਬ ਤਾਂ ਸਿਸਟਮ 'ਚ ਹੈ, ਰੱਬ ਸਿਸਟਮ ਦੇ ਵਿੱਚ ਆ।
ਤੁਸੀਂ ਕਹਿੰਦਾ ਮੇਰੇ ਕਹਿੰਦੇ ਛੱਡੀ, ਤੇ ਉਹ ਕਹਿਣਗੇ ਤੁਹਾਡੇ 'ਚ ਰੱਬ ਨਹੀਂ, ਰੱਬ ਨੇ ਤੁਹਾਨੂੰ ਬੁਲਾਇਆ।
ਹਾਂ, ਜਦੋਂ ਅਸੀਂ ਇਹ ਕਹਿੰਦੇ ਆ ਵੀ ਰੱਬ ਦੇ ਰੱਬ ਨੇ ਉਹਨੂੰ ਪੀਣ ਲਾਤਾ, ਤੇ ਜੇ ਰੱਬ ਨੇ ਪੀਣ ਲਾਤਾ ਤੇ ਉਹ ਮੇਰੇ ਕਹਿੰਦੇ ਕਿੱਦਾਂ ਛੱਡ ਗਿਆ?
ਲੈ ਚਲੋ, ਹੂੰ ਨਹੀਂ, ਤੁਹਾਡੇ 'ਚ ਰੱਬ ਵਸਿਆ ਨਾ, ਤੁਸੀਂ ਰੱਬ ਦੇ ਜ਼ਰੀਏ ਕਿਹਾ, ਤੁਹਾਡੇ ਬਚਨ ਰੱਬ ਵਰਗੇ ਲੱਗੇ ਨਾ ਉਹਨੂੰ।
ਤੇ ਰੱਬ ਜੇ ਰੱਬ ਨੇ ਇਦਾਂ ਕਹਿਣਾ ਤੇ ਫਿਰ ਸਾਰਾ ਸਮਾਜ ਸੁਧਰ ਕਿਉਂ ਨਹੀਂ ਜਾਂਦਾ?
ਉਹ ਇਹੀ ਤਾਂ ਸਵਾਲ ਕਰਦੇ ਹੋ, ਇਹੀ ਇਹੀ ਤੇ ਆਪਾਂ ਸਾਨੂੰ ਕਹਿਣਾ, ਇਹੀ ਤੇ ਵਿਚਾਰ ਦੱਸ ਰਹੇ ਆ ਵੀ ਇੱਕ ਪਾਸੇ ਸਾਰੇ ਖੜੇ ਇਸ ਚੀਜ਼ ਦੇ ਉੱਤੇ, ਸਾਡੇ ਪ੍ਰਚਾਰਕ ਵੀ, ਸਾਡੇ ਸਾਰਾ ਕੁਝ ਵੀ, ਰੱਬ ਪਰਮਾਤਮਾ ਸਾਰਾ ਕੁਝ ਕਰਦਾ, ਉਹਦੇ ਉਹ ਸਮਰੱਥ, ਠੀਕ ਹੈ, ਸਮਰੱਥ ਹੈ ਨਾ, ਪਰ ਉਹ ਨਿਯਮ ਦੇ ਵਿੱਚ ਸਾਨੂੰ ਪੈਦਾ ਕਰਦਾ ਹੈ, ਮਨੁੱਖ ਨੂੰ ਪੈਦਾ ਕਰਦਾ ਹੈ, ਤੇ ਮਨੁੱਖ ਦੀ ਜ਼ਿੰਮੇਵਾਰੀ ਕੀ ਲਾਉਂਦਾ ਉਹ?
ਜੇ ਰੱਬ ਨੇ ਸਾਰਾ ਕੁਝ ਕਰਨਾ। ਹੂੰ ਹਾਂ ਹਾਂ
ਮਨੁੱਖ ਦੀ ਕੀ ਜ਼ਿੰਮੇਵਾਰੀ ਬਣਦੀ? ਕੀ ਕਿਹਾ ਗੁਰਬਾਣੀ ਨੇ ਮਨੁੱਖ ਨੂੰ?
ਗੁਰਬਾਣੀ ਨੇ ਜਦੋਂ ਆਪਾਂ ਨੂੰ ਕਹਿ ਦਿੱਤਾ ਵੀ ਧਰਤੀ ਧਰਮਸ਼ਾਲ, ਜਿਸ ਵਿੱਚ ਥਾਪ ਰੱਖੀ ਧਰਮ, ਧਰਤੀ ਧਰਮਸ਼ਾਲ, ਇਹ ਇਹ ਧਰਤੀ ਨੂੰ ਧਰਮਸ਼ਾਲਾ ਬਣਾ ਕੇ ਪੈਦਾ ਕੀਤਾ ਇੱਥੇ ਸਾਨੂੰ ਸਾਨੂੰ ਨਾਲ ਹੀ ਧਰਮ ਦੇ ਦਿੱਤਾ।
ਹੂੰ ਧਰਤੀ ਧਰਮਸਾਲ, ਠੀਕ ਹੈ,
ਨਾਨਕ ਜੀਉ ਪਾਏ ਕੇ ਲਿਖ ਨਾਮੇ ਧਰਮ ਬਹਲਿਆ।
ਲਿਖਣਾ ਹੈ ਧਰਮ ਬਹਾਲੇ।
ਉੱਥੇ ਸੱਚੇ ਹੀ ਸੱਚ ਨਿਬੜੇ।
ਉੱਥੇ ਉਹ ਬਸ ਇਹੀ ਸਵਾਲ ਤੁਹਾਨੂੰ ਕਹਿਣਾ, ਉੱਥੇ ਉਹ ਉੱਥੇ ਉਹੀ ਕਹਿੰਦੇ ਵੀ ਉੱਥੇ ਉੱਥੇ ਕੌਣ, ਕਿੱਥੇ?
ਉਹ ਉੱਥੇ ਦਾ ਅਰਥ ਇਹ ਨਹੀਂਗਾ ਵੀ ਉਹ ਸੰਸਾਰ ਤੋਂ ਬਾਹਰ ਹੈ। ਉੱਥੇ ਦਾ ਅਰਥ ਇਹ ਥੋੜੀ ਹੈ। ਹੁਣ ਉੱਥੇ ਦਾ ਆਪਾਂ ਕਰਦੇ ਵਿਚਾਰ।
ਹੂੰ ਉੱਥੇ ਕਿੱਥੇ?
ਹੁਣ ਅੱਜ ਕੱਲ ਗੱਲ ਕਹਿਣ ਤੋਂ ਆਪਾਂ ਨੂੰ ਸੰਕੋਚ ਤਾਂ ਹੈ ਨਹੀਂ। ਸਰਸੇ ਵਾਲੇ ਨੂੰ ਜਦੋਂ ਕੇਸ ਪਏ, ਉਹਨੂੰ ਆਪਣੀ ਪਾਵਰ ਤੇ ਜ਼ਿਆਦਾ ਹੰਕਾਰ ਸੀ।
ਬਿਲਕੁਲ।
ਜਦੋਂ ਜੱਜ ਦੇ ਸਾਹਮਣੇ ਗਿਆ, ਹੁਣ ਜੱਜ ਦੇ ਜਦੋਂ ਉਹਦੇ ਸਾਹਮਣੇ ਸਬੂਤ ਰੱਖੇ ਵੀ ਆ ਆ ਤੇਰੇ ਖਿਲਾਫ ਸਬੂਤ ਹੀ ਤੇ ਇਹਨਾਂ ਤੇ ਆ ਸਜ਼ਾ ਮਿਲੇਗੀ, ਹੁਣ ਉਹ ਆ ਉੱਥੇ ਹੀ ਸੱਚੋ ਸੱਚ ਨਿਬੜੇ ਵਾਲੀ ਗੱਲ, ਉੱਥੇ ਹੀ ਸੱਚ ਨਿਬੜੇ ਤੇ ਉਹਨੂੰ ਵੱਖ ਕੱਢੇ।
ਹੂੰ ਸੱਚੋ ਸੱਚ ਜਜਮਾਲਿਆ,
ਜੇ ਉਹ ਸੱਚਾ ਹੁੰਦਾ, ਜੇ ਉਹ ਗੁਨਾਹ ਨਾ ਕਰਦਾ, ਉਹਨੂੰ ਵੱਖ ਹੋ ਜਾਣਾ ਸੀ, ਉਹਨੇ ਆ ਜਾਣਾ ਸੀ। ਜਦੋਂ ਸੱਚ ਦੇ ਸਾਹਮਣੇ ਜਾਵਾਂਗੇ, ਉਹ ਸੱਚ ਜਿਉਂਦੇ ਜੀ ਹੈ, ਮਰ ਤੋਂ ਬਾਅਦ ਨਹੀਂ। ਮਰ ਤੋਂ ਬਾਅਦ ਸਜ਼ਾ ਕਿਹਨੂੰ ਮਿਲਣੀ ਹੈ? ਸਰੀਰ ਤਾਂ ਇੱਥੇ ਸੜ ਗਿਆ, ਹਵਾ 'ਚ ਹਵਾ ਮਿਲਾ ਗਈ, ਤਾਂ ਹਵਾ ਨੂੰ ਕਿਹੜੀ ਸਜ਼ਾ ਦੇ ਦਾਂਗੇ? ਆਹ ਹਵਾ ਉੱਡ ਰਹੀ, ਆਪਾਂ ਇਹਨੂੰ ਕੀ ਕੈਚ ਕਰ ਲਾਂਗੇ?
ਬਿਲਕੁਲ ਬਿਲਕੁਲ।
ਕੌਣ ਕੈਚ ਕਰੇਗਾ? ਫਿਰ ਡਰਾਵਾ ਦਿੱਤਾ ਜਾਂਦਾ, ਦੇਖੋ ਜੀ ਤੁਸੀਂ ਪਸ਼ੂ ਬਣੋਗੇ।
ਹੂੰ
ਇੱਕ ਪਾਸੇ ਬਾਣੀ ਕਹਿੰਦੀ ਹੈ ਵੀ ਸੰਸਾਰ ਨੂੰ ਪ੍ਰਮਾਤਮਾ ਨੇ ਇੱਕੇ ਵਾਰ ਹੀ ਕੀਤਾ ਪਸਾਓ ਇੱਕੋ ਕਵਾਓ, ਵੀ ਇੱਕੇ ਵਾਰ ਵਾਕ ਬੋਲਿਆ ਵੀ ਸੰਸਾਰ ਬਣ ਜਾ, ਸੰਸਾਰ ਬਣ ਗਿਆ।
ਇੱਕੋ ਕਵਾਓ ਕੀਤਾ ਬਸ। ਹਾਂ,
ਹੁਣ ਉਦੋਂ ਕਿਹੜੇ ਬੰਦੇ ਨੇ ਮਾੜੇ ਕਰਮ ਕੀਤੇ ਸੀ ਜਿਹੜਾ ਉਹ ਕੀੜਾ ਬਣਿਆ ਜਾਂ ਉਹ ਸੱਪ ਬਣਿਆ?
ਹੂੰ
ਇਹ ਧਰਮ ਦੇ ਦੁਨੀਆ ਦੇ ਵਿੱਚ ਇੰਨਾ ਕੁ ਉਲਝਾ ਦਿੱਤਾ ਗਿਆ ਨਾ ਦੁਨੀਆ ਨੂੰ, ਸੱਚ ਤੋਂ ਅਸੀਂ ਪਾਸੇ ਹੋ ਗਏ।
ਤੁਸੀਂ ਤੁਸੀਂ ਸੰਖੇਪ 'ਚ ਦੱਸਣਾ ਚਾਹੋਗੇ, ਦੱਸੋ ਵੀ ਮਤਲਬ ਆਪਾਂ ਜੀਵਨ ਕਿਵੇਂ ਦਾ ਬਸਰ ਕਰਨਾ ਵਾ ਵੀ ਧਰਮਰਾਜ ਤੋਂ ਵੀ ਆਪਾਂ ਪੇਸ਼ ਹੋ ਸਕੀਏ, ਚਿੱਤਰਗੁਪਤ ਵੀ ਲੇਖਾ ਮੰਗਣ ਦੇ ਆਪਾਂ ਉਹਨਾਂ ਨੂੰ ਦੱਸ ਸਕੀਏ, ਤੇ ਜਿਹੜੇ ਜਮਦੂਤ ਹੁਣ ਨਾਲ ਚਿੰਬੜਨ ਅਸੀਂ ਕਿਵੇਂ ਬਚਾਅ ਕਰੀਏ, ਜਿਉਂਦੇ ਜੀ ਕਿਵੇਂ ਬਚਾਅ ਕਰੀਏ? ਮਰਨ ਤੋਂ ਬਾਅਦ ਦੀ ਗੱਲ ਤਾਂ
ਪਾਤਸ਼ਾਹ ਜੀ ਕਹਿੰਦੇ ਕਰਮੀ ਕਰਮੀ ਹੋਏ ਵਿਚਾਰ, ਸੱਚਾ ਸਾਹਿਬ ਸੱਚਾ। ਤੂੰ ਆਪਣੇ ਕਰਮਾਂ ਵਾਲੇ ਪਾਸੇ ਧਿਆਨ ਦੇ, ਤੇਰੇ ਕੰਮ ਕਿਹੜੇ ਨੇ।
ਕਰ ਮਤਲਬ
ਸਮਾਜ ਦੇ ਨਿਯਮ ਮੁਤਾਬਕ ਤੇਰੇ ਕੰਮ ਭੈੜੇ ਤਾਂ ਨਹੀਂ, ਨਿਯਮ ਸਮਾਜ ਨੇ ਬਣਾਏ ਆ।
ਹੂੰ
ਸਮਾਜ ਦੇ ਨਿਯਮਾਂ ਮੁਤਾਬਕ ਜੇ ਤੇਰੇ ਕੰਮ ਭੈੜੇ ਆ ਤੇ ਉਹਨਾਂ ਦੀ ਸਜ਼ਾ ਤੈਨੂੰ ਮਿਲਣੀ ਮਿਲਣੀ ਹੈ।
ਹੂੰ
ਇਸ ਦੇਹੀ ਅੰਦਰ ਪੰਜ ਚੋਰ ਵਸੇ, ਕਾਮ ਕ੍ਰੋਧ ਲੋਭ ਮੋਹ ਹੰਕਾਰਾ।
ਹੰਕਾਰ
ਅੰਮ੍ਰਿਤ ਲੁੱਟੇ ਮਨਮੁਖ ਨਹੀਂ ਬੁੱਝੇ, ਕੋਈ ਨਾ ਸੁਣੇ।
ਮਨ ਮੁਖ ਸੁਣੇ ਪੁਕਾਰਾ।
ਹੁਣ ਇਹ ਇਹ ਕਿੱਥੇ ਜਮਦੂਤ ਨੇ? ਇਹ ਉੱਤੇ ਨੇ, ਇਹ ਅੰਦਰ ਹੀ ਨੇ ਸਾਡੇ, ਸਾਡੇ ਅੰਦਰ ਹੀ ਇਹ ਪੰਜ ਜਮਦੂਤ ਬੈਠੇ ਨੇ, ਜਿਨ੍ਹਾਂ ਨੇ ਸਾਡਾ ਅੰਮ੍ਰਿਤ ਲੁੱਟ ਲਿਆ, ਸਾਡੇ ਚੰਗੇ ਕਰਮ ਲੁੱਟ ਲਏ, ਸਾਨੂੰ ਚੰਗੇ ਪਾਸੇ ਜਾਣ ਨਹੀਂ ਦਿੱਤਾ।
ਹੂੰ ਹੂੰ
ਤੇ ਚੰਗੇ ਪਾਸੇ ਆਉਣ ਵਾਸਤੇ ਸਤ ਸੰਗਤ ਜ਼ਰੂਰੀ ਹੈ। ਸਤ ਸੰਗਤ ਦਾ ਅਰਥ ਹੁੰਦਾ ਜਿੱਥੇ ਸੱਚ ਦੀ ਵਿਚਾਰ ਹੋਵੇ, ਜਿੱਥੇ ਦੱਸਿਆ ਜਾਵੇ ਭਾਈ ਤੇਰੀ ਜ਼ਿੰਦਗੀ 'ਚ ਆਹ ਅਵਗੁਣ ਨੇ ਤੇ ਆਹ ਗੁਣ ਨੇ।
ਸੱਚ ਦੀ ਵਿਚਾਰ
ਸਤ ਸੰਗਤ ਇੱਕ ਐਸੀ ਜਾਣੀ ਹੈ ਜਿੱਥੇ ਇੱਕੋ ਨਾਮ ਵਖਾਣੀ ਹੈ, ਇੱਕੋ ਨਾਮ ਹੁਕਮ ਹੈ, ਨਾਨਕ ਸਤਿਗੁਰ ਦੀਆ ਬੁਝਾਏ ਜੀਓ।
ਬੁਝਾਈ
ਤੇ ਇਹ ਇੱਕ ਨਾਮ ਹੁਕਮ ਹੈ ਪਰਮਾਤਮਾ ਦਾ, ਵੀ ਜੇ ਤੂੰ ਸਹੀ ਕਰੇਗਾ, ਜਿੱਤੇ ਆਪਾਂ ਵਿਚਾਰ ਕੀਤੀ ਸੀ ਹੁਕਮੀ ਉੱਤਮ ਨੀਚ, ਤੇ ਜੇ ਹੁਕਮ ਦੇ ਵਿੱਚ ਤੂੰ ਉੱਚਾ ਹੋ ਗਿਆ ਤੇ ਸੁੱਖ ਪਾਵੇਂਗਾ। ਜੇ ਉਹਦੇ ਹੁਕਮ ਜਿੱਦਾਂ ਆਪਾਂ ਲਾ ਲਈਏ ਭਈ ਸਕੂਲ 'ਚ ਜਿਹੜਾ ਬੱਚਾ ਨਹੀਂ ਪੜ੍ਹਦਾ ਉਹਨੇ ਪਾਸ ਤਾਂ ਹੋਣਾ ਹੀ ਨਹੀਂ ਨਾ, ਤੇ ਜਿਹੜਾ ਪੜ੍ਹਦਾ ਵਾ ਉਹ ਪਾਸ ਹੋਏਗਾ ਹੋਏਗਾ, ਉਹਨੇ ਫੇਲ ਨਹੀਂ ਹੋਣਾ।
ਹੂੰ ਬਿਲਕੁਲ।
ਇਦਾਂ ਸੰਸਾਰ ਰਚਿਆ ਪਰਮਾਤਮਾ ਨੇ, ਉਹਨੇ ਸਾਡੇ ਇੱਕ ਕਰਮ ਬਣਾ ਦਿੱਤੇ ਨੇ ਵੀ ਇਹਨਾਂ ਕਰਮਾਂ ਨੂੰ ਸਮਝ ਕੇ ਜੇ ਚੰਗੇ ਪਾਸੇ ਚੱਲੇਗਾ ਤੇਰਾ ਭਲਾ ਹੋਏਗਾ। ਮੋਹਰਾ ਹੋਵੇ ਹੱਥ ਮਰੀਏ ਚੱਖੀਏ।
ਚੱਖੀਏ।
ਪਾਤਸ਼ਾਹ ਕਹਿੰਦਾ ਜੇ ਜ਼ਹਿਰ ਤੇਰੇ ਹੱਥ 'ਚ ਫੜਿਆ ਤੇ ਤੂੰ ਕਵੇਂ ਮੈਂ ਇਹਨੂੰ ਚੱਖ ਕੇ ਵੇਖਾਂ ਸਵਾਦ ਕਿੱਦਾਂ ਦਾ, ਫਿਰ ਤੂੰ ਮਰੇਂਗਾ ਦੱਸ ਨਹੀਂ ਸਕਦਾ। ਇਹ ਕਰਕੇ ਅੰਮ੍ਰਿਤ ਪੀਵੋ ਸਦਾ ਚਿਰ ਜੀਵੋ।
ਸਦਾ ਚਿਰ ਸਦਾ ਚਿਰ ਜੀਵੋ। ਆਪਾਂ ਇਹ ਜਿਹੜਾ ਚਿੱਤਰਗੁਪਤ ਜਾਂ ਆਪਾਂ ਨਰਕ ਸਰਗ ਦੀ ਗੱਲ, ਕਈ ਕਹਿੰਦੇ ਮੈਂ ਨਰਕਾਂ 'ਚ ਜਾ ਕੇ ਵੇਖ ਕੇ ਆਇਆ, ਨਰਕ ਵੇਖ ਕੇ ਆਇਆ, ਮੈਂ ਸਵਰਗ ਮੈਂ ਵੇਖ ਕੇ ਆਇਆ ਵਾਂ।
ਹਾਂਜੀ।
ਹਾਲਾਂਕਿ ਅੱਜ ਤੱਕ ਆਪਾਂ ਕਿਸੇ ਦੇ ਮੂੰਹੋਂ ਸੁਣਿਆ ਨਹੀਂ, ਹਰੇਕ ਬੰਦੇ ਨੇ ਕਿਹਾ ਨਾ ਕੋਈ ਬੰਦਾ ਨਰਕ 'ਚ ਮੁੜਿਆ ਤੇ ਨਾ ਕੋਈ ਸਵਰਗਾਂ 'ਚ ਹੀ ਵਾਪਸ ਆਉਂਦਾ ਨਾ।
ਹਾਂਜੀ।
ਪਰ ਜਿਹੜਾ ਇਹ ਗੱਲਾਂ ਸਾਡੇ ਸਾਹਮਣੇ ਸਾਡੇ ਧਾਰਮਿਕ ਲਿਬਾਸ ਵਿੱਚ ਹੀ ਪ੍ਰਚਾਰੀਆਂ ਗਈਆਂ ਵੀ ਮੈਂ ਨਰਕ ਵੇਖ ਆਇਆ ਵਾਂ, ਮੈਂ ਸਵਰਗ ਵੀ ਵੇਖ ਆਇਆ ਵਾਂ, ਮੈਂ ਸੂਰਜ ਤੇ ਜਾ ਕੇ ਉੱਥੇ ਬਹਿ ਕੇ ਤੇ ਸੂਰਜ ਦੇ ਰੱਬ ਨਾਲ ਗੱਲਾਂ ਵੀ ਕਰ ਆਇਆ।
ਹਾਂਜੀ।
ਉਹ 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 ਕਿਸ ਕਿਸ ਦੀ ਲਈ ਕਰ ਰਹੇ ਨੇ?
ਜਦੋਂ ਆਪਾਂ ਬਾਣੀ ਨੂੰ ਅਸਲੀਅਤ ਪੜਾਂਗੇ ਨਾ, ਤੇ ਕਬੀਰ ਸਾਹਿਬ ਜੀ ਕਹਿੰਦੇ ਨੇ ਕਵਨ ਨਰਕ ਕਿਆ ਸੁਰਗ ਵਿਚਾਰਾ, ਸੰਤਨ ਦੋ ਅਰਾਧੇ, ਹਮ ਕਹੂੰ ਕੀ ਕਾਨ ਨਾ ਕੱਟਤੇ ਆਪਣੇ ਗੁਰ ਪ੍ਰਸਾਦੇ।
ਗੁਰਪ੍ਰਸਾਦ
ਭਈ ਕਿਹੜਾ ਨਰਕ ਤੇ ਕਿਹੜਾ ਸਵਰਗ, ਅਸੀਂ ਦੋਵੇਂ ਰੱਦ ਕਰਤੇ, ਸਾਨੂੰ ਉਹਨਾਂ ਦੀ ਲੋੜ ਹੀ ਨਹੀਂ। ਫਿਰ ਉਹ ਸਵਰਗ ਆਇਆ ਨਾ, ਸਾਡੇ ਵਿੱਚ ਪਾਇਆ ਗਿਆ, ਸਵਰਗ ਹੈ ਕਿੱਥੇ? ਕਬੀਰ ਸਾਹਿਬ ਜੀ ਕਹਿੰਦੇ ਕਹੋ ਕਬੀਰ ਇਹ ਕਹੀਏ ਕਾਹੇ, ਸਾਧ ਸੰਗਤ ਬੇਕੁੰਠੇ ਆਹੇ।
ਮੈਂ ਗੁੰਠਿਆ ਹੈ।
ਕਹਿੰਦੇ ਵੀ ਸਭ ਤੋਂ ਵੱਡਾ ਸਵਰਗ ਹੈ ਸਤ ਸੰਗਤ, ਜਿੱਥੇ ਸੱਚ ਦੀ ਵਿਚਾਰ ਜੀਵਨ 'ਚ ਆ ਜਾਵੇ।
ਹੂੰ
ਇਦੋਂ ਵੱਡਾ ਸਵਰਗ ਕਹਿੰਦੇ ਹੈ ਨਹੀਂ। ਕਹਿੰਦੇ ਬਥੇਰੇ ਲੋਕ ਕਹੀ ਜਾਂਦੇ ਨੇ ਬਈ ਉੱਥੇ ਸਵਰਗ ਹੈ, ਉੱਥੇ ਸਵਰਗ ਹੈ, ਨਾ ਜਾਣਾ ਬੇਕੁੰਠ ਕਹਾਂ ਹੀ, ਜਾਣ ਜਾਣ ਸਭ ਕਹੇ ਤਹਾਂ ਹੀ। ਕਹਿੰਦੇ ਕਹੀ ਜਾਂਦੇ, ਦੇਖਾ ਦੇਖੀ ਸੁਣੇ ਸੁਣਾਏ, ਕਿਉਂਕਿ ਇਹ ਸਾਡੇ ਨਰਕ ਸਵਰਗ ਵੀ ਅਲੱਗ-ਅਲੱਗ ਨੇ। ਜੇ ਤਾਂ ਇੱਕ ਹੁੰਦਾ ਫਿਰ ਇੱਕੋ ਰਹਿਣਾ ਚਾਹੀਦਾ ਸੀ ਨਾ।
ਹੂੰ
ਹੁਣ ਸਾਡਾ ਭਾਰਤ ਦੇ ਵਿੱਚ ਆ, ਅਸੀਂ ਗਰਮੀ ਤੋਂ ਡਰਦੇ ਹਾਂ, ਤੇ ਸਾਨੂੰ ਸਵ ਨਰਕ ਕਿਹੜਾ ਦਿੱਤਾ ਗਿਆ? ਅੱਗ ਵਾਲਾ।
ਅੱਛਾ।
ਵੀ ਉਹ ਅੱਗ ਅੱਗ ਮੱਚਦੀ ਉੱਥੇ, ਕਿਉਂਕਿ ਅਸੀਂ ਅੱਗ ਤੋਂ ਦੁਖੀ ਹਾਂ।
ਉਹ ਮੈਂ ਇੱਕ ਅਹ, ਤੁਹਾਡੀ ਗੱਲ ਰੋਕਦੀ ਇੱਕ ਮਿੰਟ। ਇੱਕ ਮੈਂ ਫਿਲਮ ਵੇਖੀ, ਉਹ ਬਣਾਈ ਕਿਸੇ ਸਾਡੇ ਨੇ, ਆਪਣੇ ਨੇ ਬਣਾਈ, ਤੇ ਉਹਦੇ ਚ ਉਹ ਵਿ- ਵਿਖਾਇਆ ਵੀ ਜਿਹੜੇ ਜਮਦੂਤ ਆ ਉਹਨਾਂ ਦੇ ਵੀ ਇਹਨਾਂ ਨੇ ਦਮਾਲੇ ਬੰਨੇ ਆ ਤੇ ਸਿੰਗ ਲੱਗੇ ਆ।
ਹਾਂ। ਹਾਂਜੀ,
ਮੈਂ ਕਿਹਾ ਵੀ ਜੇ ਦਮੂ- ਜਮਦੂਤਾਂ ਨੇ ਦਮਾਲੇ ਹੀ ਬੰਨ੍ਹ ਲਏ ਤਾਂ ਫਿਰ ਤਾਂ ਗੱਲ ਖਤਮ ਹੋ ਗਈ ਨਾ।
ਹਾਂ।
ਤੇ ਉਹ ਜਦੋਂ ਬੰਦੇ ਨੂੰ ਲੈ ਕੇ ਜਾ ਰਹੇ ਆ ਤੇ ਉਹ ਅੱਗ ਬਲ ਰਹੀ ਆ ਤੇ ਉਹਨੂੰ ਤੋੜ ਕੇ ਖੜ ਰਹੇ, ਡੰਡੇ ਮਾਰ ਮਾਰ ਕੇ ਖੜ ਰਹੇ ਆ। ਇਹ ਤੁਸੀਂ ਜਿਵੇਂ ਦੱਸ ਰਹੇ ਸੀ ਵੀ ਇੱਦਾਂ ਦਾ ਨਰਕ ਸਵਰਗ ਆ ਤੇ ਬਾਕੀ
ਹੁਣ ਹੁਣ ਦੇਖੋ ਨਾ ਭਈ ਇਹ ਸਵਰਗ ਸਾਡੇ ਭਾਰਤ ਦਾ, ਕਿਉਂਕਿ ਅਸੀਂ ਇੱਥੇ ਗਰਮੀ ਤੋਂ ਦੁਖੀ ਆ।
ਹੂੰ ਡਰਦੇ ਆ, ਦੁਖੀ ਆ।
ਹੁਣ ਜਿਹੜੇ ਲੋ ਦੇਸ਼ ਠੰਡੇ ਨੇ, ਕੈਨੇਡਾ ਕੈਨੇਡਾ ਅਮਰੀਕਾ ਵਰਗੇ, ਉਹਨਾਂ ਦਾ ਜਦੋਂ ਤੁਸੀਂ ਉਹਨਾਂ ਦੇ ਮੁਤਾਬਕ ਪੜੋਗੇ, ਉਹਨਾਂ ਦਾ ਨਰਕ ਜਿਹੜਾ ਉਹ ਠੰਡਾ ਵਾ, ਕਿਉਂਕਿ ਉਹ ਠੰਡ ਤੋਂ ਦੁਖੀ ਨੇ।
ਅੱਛਾ ਜੀ। ਅੱਛਾ। ਵਾਹ।
ਉਹਨਾਂ ਨੂੰ ਡਰਾਇਆ ਜਾ ਰਿਹਾ ਭਈ ਜਦੋਂ ਤੁਸੀਂ ਅੱਗੇ ਜਾਓਗੇ ਨਾ ਮਾੜੇ ਕਰਮ ਕਰਕੇ, ਉੱਥੇ ਬਹੁਤ ਹੀ ਜ਼ਿਆਦਾ ਬਰਫ਼ ਪੈਂਦੀ ਹੈ ਤਾਂ ਤੁਹਾਨੂੰ ਬਰਫ਼ 'ਚ ਸੁੱਟਿਆ ਜਾਏਗਾ।
ਤੁਹਾਨੂੰ ਸੁੱਟ ਦਾਂਗੇ ਬਰਫ਼ 'ਚ। ਵਾਹ।
ਹੁਣ ਜੇ ਤਾਂ ਇੱਕ ਰੱਬ ਆ, ਉਹਦਾ ਇੱਕੋ ਹੀ ਸਿਸਟਮ ਹੋਣਾ ਚਾਹੀਦਾ ਨਾ। ਧਰਤੀ ਤਾਂ ਅਸੀਂ ਵੰਡੀ ਲੋਕਾਂ ਨੇ, ਰੱਬ ਨੇ ਥੋੜੀ ਵੰਡ ਕੇ ਦਿੱਤੀ ਹੈ।
ਹਾਂ।
ਪਰ ਇਹ ਸਾਰਾ ਕੁਝ ਇਹਨਾਂ ਨੇ ਇਦਾਂ ਦਾ ਬਣਾ ਦਿੱਤਾ। ਪਰ ਕਬੀਰ ਸਾਹਿਬ ਨੇ ਸਾਰਾ ਰਿਜ਼ਲਟ ਹੀ ਕੱਢਤਾ, ਕਹਿੰਦੇ ਵੀ ਅਸੀਂ ਨਹੀਂ ਉਸ ਨਰਕ ਸਵਰਗ ਦੀ ਪਰਵਾਹ ਕਰਦੇ। ਸੁਰਗ ਬਾਸ਼ਨਾ ਬਾਸ਼ੀਏ ਡਰੀਏ ਨਾ ਨਰਕ ਨਿਵਾਸ, ਹੋਣਾ ਹੈ ਸੋ ਹੋਈ ਹੈ ਮਨੇ ਨਾ ਕੀਜੀ ਆਸ। ਕਹਿੰਦੇ ਸਾਨੂੰ ਨਹੀਂ ਲੋੜ, ਭਾਵੇਂ ਨਰਕ ਹੋਵੇ ਅੱਗੇ ਸਵਰਗ ਹੋਵੇ, ਅਸੀਂ ਇੱਥੇ ਆਪਣੀ ਜ਼ਿੰਦਗੀ ਨੂੰ ਸਵਰਗ ਬਣਾਉਣਾ।
ਜੇ ਆਪਾਂ ਇੰਨੀ ਗੱਲ ਕ- ਇੰਨੀ ਗੱਲਬਾਤ ਆਪਾਂ ਕਰਦੇ।